ਗਿਆਨੀ ਹਰਪ੍ਰੀਤ ਸਿੰਘ ਬਾਰੇ ਤਾਂ ਬਹੁਤ ਕੁਝ ਆ ਗਿਆ, ਉਹਨਾਂ ਦਾ ਕਿਰਦਾਰ ਕੀ ਹੈ, ਉਹਨਾਂ ਦਾ ਵਿਚਾਰ ਕੀ ਹੈ। ਇੰਨਾ ਮੈਂ ਆਪਣੀ ਸੋਚ ਮੁਤਾਬਕ ਕਹਿ ਸਕਦਾ ਕਿ ਪੰਥ ਦਾ ਬਹੁਤ ਵੱਡਾ ਨੁਕਸਾਨ ਧੜੇ ਬਣਾਉਣਾ, ਲੜਾਈ ਕਰਾਉਣੀ, ਝਗੜੇ ਕਰਾਉਣੇ, ਇੱਕ ਪੱਖ ਪਾਸੜ ਹੋ ਕੇ ਚੱਲਣਾ, ਤਖਤਾਂ ਦੇ ਜਥੇਦਾਰਾਂ ਨੂੰ ਆਪਣੇ ਇਨਫਲੂਐਂਸ 'ਚ ਲੈਣਾ, ਇਹ ਪੰਥ ਕਦੀ ਮਾਫ ਨਹੀਂ ਕਰੇਗਾ। ਜੇ ਠੀਕ ਹੈ, ਉਹ ਜਿਹੜੇ ਸਵਾਰਥੀ ਲੋਕ ਨੇ ਉਹਦੇ ਨਾਲ ਫਿਰਦੇ ਨੇ, ਉਹਨਾਂ ਨਾਲ ਫਿਰਦੇ ਨੇ, ਪਰ ਆਉਣ ਵਾਲਾ ਸਮਾਂ ਇਤਿਹਾਸ ਹੈ, ਸਾਡੇ ਕੋਲ ਸਭ ਕੁਝ ਸਾਹਮਣੇ ਹੈ। ਜੇ ਬਚਿੱਤਰ ਸਿੰਘ ਦਾ ਵੱਡਾ ਯੋਗਦਾਨ ਹੈ ਤੇ ਦੁਨੀ ਚੰਦ ਦਾ ਭਗੌੜੇ ਦਾ ਵੀ ਨਾਲ ਜ਼ਿਕਰ ਹੈਗਾ। ਜੇਕਰ ਦੁੱਧ ਪਿਲਾਉਣ ਵਾਲੇ ਭਾਈ ਮੋਤੀ ਰਾਮ ਦਾ ਨਾਮ ਹੈ ਤੇ ਗੰਗੂ ਗੰਗੂ ਦਾ ਵੀ ਨਾਮ ਹੈ। ਅੱਜ ਦੇ ਯੁੱਗ ਵਿੱਚ ਇਹਨਾਂ ਨੇ ਜੋ ਕਿਰਤ ਕੀਤੀ ਹੈ ਉਹ ਭਾਵੇਂ ਨਾ ਸਮਝ ਆਵੇ, ਪਰ ਆਉਣ ਵਾਲੇ ਤੁਹਾਡੇ ਵਰਗੇ ਸਿਆਣੇ ਪੁਰਖ ਲਿਖਾਰੀ ਆਉਣਗੇ, ਉਹ ਦੱਸਣਗੇ ਕਿ ਇਹਨਾਂ ਦਾ ਕਿਰਦਾਰ ਕੀ ਹੈ।
ਗਿਆਨੀ ਹਰਪ੍ਰੀਤ ਸਿੰਘ ਨੂੰ ਜਿਸ ਤਰ੍ਹਾਂ ਸੇਵਾ ਮੁਕਤ ਕੀਤਾ ਗਿਆ, ਕੀ ਤੁਹਾਨੂੰ ਲੱਗਦਾ ਵੀ ਉਹ ਜਾਇਜ਼ ਹੋਇਆ?
ਮੈਂ ਚਾਹੁੰਦਾ ਸੀ ਕਿ ਉਹਨਾਂ ਨੂੰ ਪਹਿਲਾਂ ਸੇਵਾ ਮੁਕਤ ਕੀਤਾ ਜਾਂਦਾ, ਦੇਰ ਨਾਲ ਹੋਇਆ, ਪਰ ਚਲੋ ਦੇਰ ਆਮਦ ਆਇਦ ਦੇ ਕੀ ਕਹਿੰਦੇ ਨੇ, ਦੇਰ ਆਇਦ ਦਰੁਸਤ ਆਇਦ। ਉਹ ਪੰਥ ਦੀ ਸੇਵਾ ਕਰਨ ਦੇ ਲਾਇਕ ਨਹੀਂ ਸਨ। ਉਹਨਾਂ ਦਾ ਜਿਵੇਂ ਬਾਹਰ ਬੀਬੀਆਂ ਨੂੰ ਪੀਏ ਬਣਾ ਕੇ ਨਾਲ ਲੈ ਜਾਣਾ, ਸਾਨੂੰ ਤਾਂ ਕਿਸੇ ਜਥੇਦਾਰ ਨੂੰ ਕਦੀ ਕੋਈ ਬੀਬੀ ਪੀਏ ਰੂਪ 'ਚ ਪ੍ਰਵਾਨ ਨਹੀਂ ਹੋਈ, ਨਾ ਕਦੀ ਕਿਸੇ ਸੰਸਥਾ ਨੇ ਸਾਡੇ ਲਈ ਬੀਬੀਆਂ ਪੀਏ ਅਪੁਆਇੰਟ ਕੀਤੀਆਂ ਨੇ। ਇਹ ਸਾਰਾ ਕੁਝ ਉਹਨਾਂ ਦਾ ਕਿਰਦਾਰ ਹੀ ਦੱਸਦਾ। ਕੁਝ ਸਵਾਰਥੀ ਲੋਕ ਨੇ ਜਿਹੜੇ ਇੱਕ ਦੂਜੇ ਦੇ ਸਿਆਸਤੀ ਵਿਰੋਧੀ ਨੇ, ਉਹਨਾਂ ਦਾ ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ। ਉਹਨਾਂ ਨੂੰ ਉਕਸਾਵਾ, ਉਹਨਾਂ ਦੀ ਭੜਕਾਹਟ, ਉਹਨਾਂ ਨੂੰ ਵਰਗਲਾਉਣਾ, ਇਹ ਉਹਨਾਂ ਦੇ ਸ਼ਾਤਰਾਨਾ ਕੰਮ ਨੇ। ਉਹਨਾਂ ਦਾ ਆਪਣਾ ਸੰਢੂ ਉਹਦਾ ਘਰ ਉਜਾੜ ਦੇਣਾ, ਹੋਰ ਬੜੇ ਉਹਨਾਂ ਨੇ ਇਸ ਤਰ੍ਹਾਂ ਦੇ ਮਹਾਨ ਕਾਰਨਾਮੇ ਕੀਤੇ ਨੇ ਜਿਹੜੇ ਸਲਾਹੁਣਯੋਗ ਨਹੀਂ ਹੈਗੇ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਕਿਰਦਾਰ ਮੈਂ ਬੜਾ ਚਿਰ ਪਹਿਲਾਂ ਕਿਹਾ ਸੀ ਬਈ ਇਹ ਬਹੁਤ ਨੁਕਸਾਨ ਕਰ ਰਿਹਾ। ਉਹਨਾਂ ਨੇ ਰੱਜ ਕੇ ਜੋ ਕੀਤਾ, ਅਜੇ ਵੀ ਕਰੀ ਜਾ ਰਹੇ ਨੇ। ਮੈਂ ਬਲਕਿ ਚਾਹੁੰਦਾ ਕਿ ਉਹਨਾਂ ਨੂੰ ਜਿਹੜਾ ਸਾਡਾ ਵਾਲਾ ਇਹ ਮਾਮਲਾ ਹੈਗਾ, ਇਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਉਹਨਾਂ ਨੂੰ ਪੇਸ਼ ਹੋਣਾ ਚਾਹੀਦਾ। ਮੈਂ ਜਥੇਦਾਰ ਸਾਹਿਬ ਨੂੰ ਵੀ ਗੁਜ਼ਾਰਿਸ਼ ਕਰਾਂਗਾ ਕਿ ਉਹ ਸਾਰੇ ਤੱਥਾਂ 'ਤੇ ਘੋਖ ਕਰਕੇ, ਇਹ ਨਹੀਂ ਵੀ ਮੇਰੇ ਕਹਿਣ 'ਤੇ, ਜਿਹੜੇ ਤੱਥ ਸਾਹਮਣੇ ਨੇ ਉਹਨਾਂ 'ਤੇ ਘੋਖ ਕਰਕੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਤਲਬ ਕਰਨ ਅਤੇ ਪੁੱਛਣ ਬਈ how you dare it and why you did it. ਇੱਕ ਜਥੇਦਾਰ ਆਇਆ ਅਤੇ ਤੁਸੀਂ ਦਰਵਾਜ਼ਾ ਬੰਦ ਕੀਤਾ।
ਬਿਲਕੁਲ ਜੀ, ਜਿਹੜੀ ਉਹਨਾਂ ਦੀ ਕਿਰਦਾਰ ਕੁਸ਼ੀ ਹੁੰਦੀ ਰਹੀ ਆ ਤੇ ਉਹ 'ਤੇ ਤੁਸੀਂ ਮਤਲਬ ਜਵਾਬਦੇਹੀ ਤਾਂ ਬਣਦੀ ਹੈ ਨਾ ਉਹਨਾਂ ਦੀ, ਜਵਾਬਦੇਹੀ ਤਾਂ ਮੰਗਣੀ ਚਾਹੀਦੀ ਆ, ਪੰਥ ਨੂੰ ਮੰਗਣੀ ਚਾਹੀਦੀ ਉਹਨਾਂ ਤੋਂ।
ਦੇਖੋ, ਜਿਹੜੀ ਉਹਨਾਂ 'ਤੇ ਮੇਰੀ ਜਾਂਚ ਕਮੇਟੀਆਂ ਬਣੀਆਂ, ਮੈਂ ਖੁੱਲ੍ਹੇ ਦਿਲ ਸਵਾਗਤ ਕੀਤਾ। ਮੈਂ ਕਿਹਾ ਆਓ, ਜੋ ਜੋ ਉਹਨਾਂ ਕਿਹਾ ਮੈਂ ਸਾਰੇ ਸਬੂਤ ਸਾਹਮਣੇ ਰੱਖੇ, ਬੜੀ ਖੁਸ਼ੀ ਨਾਲ ਰੱਖੇ, ਕਿਉਂਕਿ ਮੈਨੂੰ ਪਤਾ ਸੱਚ ਤਾਂ ਸੱਚ ਹੈ, ਕਿੱਥੇ ਜਾਏਗਾ। ਹੋ ਸਕਦਾ ਮਹਾਰਾਜ ਨੇ ਕਿਰਪਾ ਕੀਤੀ ਮੇਰੇ ਜਿਉਂਦੇ ਜੀ ਇਹ ਸੱਚ ਸਾਹਮਣੇ ਆ ਗਿਆ। ਮੇਰੀ ਤਾਂ ਕੁੱਲ 'ਤੇ ਕਲੰਕ ਲਾ ਦਿੱਤਾ ਸੀ ਇਹਨਾਂ ਨੇ।
ਪਰ ਜੇ ਮੇਰੇ ਜਿਉਂਦਿਆਂ ਨਾ ਵੀ ਆਉਂਦਾ ਤਾਂ ਵੀ ਆਉਣਾ ਸੀ, ਬਾਅਦ 'ਚ ਆ ਜਾਂਦਾ। ਪਰ ਜਿਹੜਾ ਇਹਨਾਂ ਨੇ ਉਸ ਜਾਂਚ ਕਮੇਟੀ ਦਾ ਹੀ ਵਿਰੋਧ ਕੀਤਾ, ਇਹਨਾਂ ਕਿਹਾ ਵੀ ਮੈਂ ਨਹੀਂ ਇਹਨਾਂ ਦੇ ਪੇਸ਼ ਹੁੰਦਾ, ਕਿਉਂਕਿ ਫੇਸ ਕਰਨ ਦੀ ਹਿੰਮਤ ਅੰਦਰ ਨਹੀਂ ਸੀ। ਕਹਿੰਦਾ ਜੀ ਮੈਂ ਪੰਜ ਪਿਆਰਿਆਂ ਨੂੰ ਜਵਾਬ ਦੇ ਦਿੱਤਾ। ਪੰਜ ਪਿਆਰਿਆਂ ਨੂੰ ਜਵਾਬ ਇਸ ਤਰ੍ਹਾਂ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਪਹਿਲੇ ਲਿਖਤੀ ਬੇਨਤੀ ਕਰੀਦੀ ਹੈ, ਫਿਰ ਉਹ ਸਮਾਂ ਦਿੰਦੇ ਨੇ, ਫਿਰ ਉਹਨਾਂ ਦੇ ਪੇਸ਼ ਹੋ ਕੇ ਗੱਲ ਆਖੀ ਜਾਂਦੀ। ਇਹਨਾਂ ਨੇ ਉੱਥੇ ਵੀ ਮਰਿਆਦਾ ਦੀ ਉਲੰਘਣਾ ਕੀਤੀ, ਕੀਰਤਨ ਬੰਦ ਕਰਵਾ ਕੇ ਤੇ ਵਿੱਚੇ ਉਹ ਪੰਜ ਪਿਆਰਿਆਂ ਨੂੰ ਪਹਿਲਾਂ ਕਿਹਾ ਜੀ ਆਓ ਜੀ ਇੱਧਰ ਗੱਲ ਕਰਨੀ ਹੈ, ਬੈਠਣਾ। ਉਹ ਕਿਤੇ ਅੰਮ੍ਰਿਤ ਸੰਚਾਰ ਕਰਨ ਜਾ ਰਹੇ ਸੀ, ਰੋਕ ਕੇ ਤੇ ਉਹਨਾਂ ਨੂੰ ਧੋਖੇ ਨਾਲ ਬਿਨਾਂ ਸੱਚ ਦੱਸਿਆਂ ਉੱਥੇ ਤਖਤ ਸਾਹਿਬ ਦੇ ਅੰਦਰ ਲੈ ਗਏ, ਉੱਥੇ ਕੀਰਤਨ ਬੰਦ ਕਰਾ ਕੇ ਤੇ ਆਪਣਾ ਲੈਕਚਰ ਦੇਣ ਲੱਗ ਪਏ, ਮੈਂ ਬਿਆਨ ਦੇ ਦਿੱਤਾ। ਜਦ ਤੁਹਾਡੇ 'ਤੇ ਜਾਂਚ ਕਮੇਟੀ ਬਣੀ ਹੈ, ਤੁਸੀਂ ਉਹਨੂੰ ਦੱਸੋ, ਤੁਸੀਂ ਮਿੱਠੇ ਬੋਲਾਂ ਰਾਹੀਂ ਦੱਸੋ। ਫਿਰ ਮੇਰੇ ਖਿਆਲ ਇਹ ਸਿੱਖ ਪੰਥ ਦੇ ਪਹਿਲੇ ਜਥੇਦਾਰ ਦੇ ਰੁਤਬੇ 'ਤੇ ਨੇ ਜਿਨ੍ਹਾਂ ਨੇ ਦੇਹਧਾਰੀ ਗੁਰੂਆਂ ਨਾਲ ਮੀਟਿੰਗਾਂ ਕੀਤੀਆਂ। ਜੇ ਅਸੀਂ ਸ਼ਬਦ ਗੁਰੂ ਦੇ ਪੁਜਾਰੀ ਹਾਂ, ਸ਼ਬਦ ਗੁਰੂ ਦੇ ਅਸੀਂ ਪੈਰੋਕਾਰ ਹਾਂ, ਸ਼ਬਦ ਗੁਰੂ ਦੇ ਅਸੀਂ ਜਿਹੜੇ ਹਾਂ ਉਹ ਜੁੜਨ ਵਾਲੇ ਅਤੇ ਮੰਨਣ ਵਾਲੇ ਹਾਂ, ਅਤੇ ਫਿਰ ਜਿਹੜੇ ਦੇਹਧਾਰੀ ਆਪਣੇ ਆਪ ਨੂੰ ਗੁਰੂ ਅਖਵਾਉਂਦੇ ਨੇ, ਉਹ ਸਾਡੇ ਘਰਾਂ 'ਚ ਕੀ ਲੈਣ ਆਉਣ? ਉਹ ਸਿੱਧਾ ਹੈਲੀਕਾਪਟਰ ਲੈ ਕੇ ਅਤੇ ਇਹਨਾਂ ਦੇ ਘਰ ਗਏ ਅਤੇ ਉੱਥੇ ਉਹਨਾਂ ਨੇ ਬੜੇ ਆਰਾਮ ਨਾਲ ਉਹਨਾਂ ਨੂੰ, ਮੈਨੂੰ ਕੀ ਪਤਾ ਉਹਨਾਂ ਦਾ ਨਾਮ ਹੀ ਲੈ ਲਿਆ ਹੋਵੇ, ਨਾਮ ਹੀ ਦਿੰਦੇ ਨੇ ਉਹ, ਜਿਹੜਾ ਕੋਈ ਗੁਪਤ ਦਿੰਦੇ ਦੱਸਦੇ ਤਾਂ ਉਹ ਕਿਸੇ ਨੂੰ ਹੈ ਨਹੀਂ, ਹੋ ਸਕਦਾ ਇਹਨਾਂ ਨੂੰ ਵੀ ਦੇ ਦਿੱਤਾ ਹੋਵੇ। ਤੇ ਫਿਰ ਅਜੇ ਤੱਤਾ ਤੱਤਾ ਹੀ, ਅਜੇ ਠੰਡਾ ਤਾਂ ਹੋਇਆ ਨਹੀਂ, ਅਤੇ ਜਿੰਨਾ ਚਿਰ ਉਹ ਠੰਡਾ ਨਹੀਂ ਹੁੰਦਾ ਓਨਾ ਚਿਰ ਇਹਨਾਂ ਨੇ ਬੜ੍ਹਕਾਂ ਮਾਰਨੀਆਂ। ਮੈਂ ਸਾਰੇ ਪੰਥ ਨੂੰ ਨਿਮਾਣਾ ਸੇਵਕ ਹਾਂ, ਮੈਂ ਗੁਰੂ ਪੰਥ ਦੇ ਜੋੜੇ ਝਾੜਨ ਵਾਲਾ ਵੀ ਮੈਂ ਆਪਣੇ ਆਪ ਸਮਝਦਾ, ਉਹ ਵੀ ਮੇਰੇ ਤੋਂ ਉੱਤੇ ਹੁੰਦਾ, ਮੈਂ ਉਸ ਤੋਂ ਵੀ ਥੱਲੇ ਹਾਂ। ਪਰ ਮੈਂ ਵਿਨਮਰਤਾ ਸਹਿਤ ਗੁਜ਼ਾਰਿਸ਼ ਕਰਾਂਗਾ ਕਿ ਇਹੋ ਜਿਹੇ ਲੋਕਾਂ ਤੋਂ ਪੰਥ ਸਾਵਧਾਨ ਹੋਵੇ, ਇਹੋ ਜਿਹੇ ਲੋਕਾਂ ਤੋਂ ਆਪਣਾ ਖਹਿੜਾ ਛੁਡਾਵੇ। ਜਿੱਥੇ ਇਹ ਇਹੋ ਜਿਹੇ ਲੋਕ ਜਾਂਦੇ ਨੇ ਉੱਥੇ ਕਲੇਸ਼ ਹੀ ਪਾਉਂਦੇ ਨੇ। ਭਾਵੇਂ ਇਹਨਾਂ ਦਾ ਉਹ ਸ਼ਾਇਦ ਗੁਰਪ੍ਰੀਤ ਸਿੰਘ ਨਾਂ ਸੀ ਇਹਨਾਂ ਦੇ ਸੰਧੂ ਦਾ, ਜਿਹੜਾ ਮੀਡੀਆ 'ਚ ਅਸੀਂ ਸੁਣਿਆ, ਮਿਲੇ ਤਾਂ ਨਹੀਂ, ਉਹਨੇ ਸਾਰਾ ਰੋ ਰੋ ਕੇ ਦੱਸਿਆ ਮੇਰਾ ਘਰ ਕਿਵੇਂ ਬਰਬਾਦ ਕੀਤਾ। ਹੋਰ ਵੀ ਬੜੇ ਇਲਜ਼ਾਮ ਨੇ।
ਇਸ ਤਰੀਕੇ ਨਾਲ ਰਾਜਨੀਤਿਕ ਇਹਦੇ ਵਿੱਚ ਦਖਲ ਆ ਰਿਹਾ ਵਾ ਸਿੱਖ ਕੌਮ ਦੇ ਵਿੱਚ, ਵੀ ਉਹ ਮਸਲਾ ਭਾਵੇਂ ਤੁਹਾਡਾ ਹੋਵੇ, ਭਾਵੇਂ ਗਿਆਨੀ ਹਰਪ੍ਰੀਤ ਸਿੰਘ ਦਾ ਹੋਵੇ ਜਾਂ ਗਿਆਨੀ ਰਘਬੀਰ ਸਿੰਘ ਦਾ ਹੋਵੇ ਜਾਂ ਗਿਆਨੀ ਗੁਰਬਚਨ ਸਿੰਘ ਜੀ ਦਾ ਹੋਵੇ, ਕਿਸੇ ਦਾ ਵੀ, ਇਸ ਤਰੀਕੇ ਨਾਲ ਉਹਨਾਂ ਨੂੰ ਸੇਵਾ ਮੁਕਤ ਕਰਨਾ ਜਾਂ ਰਾਜਨੀਤਿਕ ਵਿੱਚ ਦਖਲ ਦੇਣਾ, ਇਹ ਕੀ ਜਾਇਜ਼ ਆ?
ਦੇਖੋ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਹੈ ਉਹ ਸਾਡਾ ਧਰਮ ਅਤੇ ਰਾਜਨੀਤੀ ਦੀ ਨੁਮਾਇੰਦਗੀ ਕਰਦਾ ਹੈ। ਅਸੀਂ ਅਕਾਲ ਤਖਤ ਸਾਹਿਬ ਤੋਂ ਧਰਮ ਨੂੰ ਅਤੇ ਰਾਜਨੀਤੀ ਨੂੰ ਦੂਰ ਨਹੀਂ ਕਰ ਸਕਦੇ। ਉੱਥੇ ਦੋ ਸਿੰਘਾਸਣ ਦੇਖੋ ਸ੍ਰੀ ਅਕਾਲ ਤਖਤ ਸਾਹਿਬ ਬਿਰਾਜੇ, ਇੱਕ ਤੇ ਗੁਰੂ ਗ੍ਰੰਥ,
ਪਰ ਇਲਜ਼ਾਮ ਤਾਂ ਇਹ ਲੱਗਦਾ ਨਾ ਇੱਕ ਪਾਰਟੀ ਦਾ, ਇੱਕ ਧਿਰ ਦਾ ਉਹਦੇ ਵਿੱਚ ਦਖਲ ਹੈ ਜ਼ਿਆਦਾ।
ਸੁਣ ਲਓ ਪਹਿਲੇ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਸਿੰਘਾਸਣ ਹੈ ਸ੍ਰੀ ਅਕਾਲ ਤਖਤ ਸਾਹਿਬ, ਅਤੇ ਗੁਰੂ ਹਰਗੋਬਿੰਦ ਸਾਹਿਬ ਦੀ ਮੀਰੀ ਪੀਰੀ ਦੇ ਸ਼ਸਤਰਾਂ ਦਾ ਵੀ ਸਿੰਘਾਸਣ। ਜਿਸ ਸ਼ਰਧਾ ਨਾਲ, ਪ੍ਰੇਮ ਨਾਲ, ਅਕੀਦਤ ਨਾਲ ਉੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਦੇ ਹਾਂ, ਉਹਨਾਂ ਸ਼ਸਤਰਾਂ ਨੂੰ ਵੀ ਨਮਸਕਾਰ ਕਰਦੇ ਹਾਂ, ਉਹ ਪੂਜਨੀਕ ਹੈ। ਤੇ ਉੱਥੇ ਧਰਮ ਦੀ ਗੱਲ ਸਦਾ ਹੀ ਰਹੇਗੀ, ਨਾਲ ਧਰਮ ਤੇ ਧਰਮ ਦਾ ਕੁੰਡਾ ਰਾਜਨੀਤੀ ਤੇ ਵੀ ਰਹੇਗਾ। ਪਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ, ਮੈਂ ਤਾਂ ਉਹਨਾਂ ਨੂੰ ਸਿੰਘ ਸਾਹਿਬ ਸ਼ਬਦ ਲਾਉਣੋਂ ਵੀ ਗੁਰੇਜ਼ ਕਰਦਾ। ਖੁਸ਼ੀ ਦੀ ਗੱਲ ਹੈ ਬਈ ਮੇਰੇ ਦਾਇਨੇ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਇੱਕ ਐਸੀ ਨਿਰਮਲ ਸ਼ਖਸੀਅਤ ਨੇ ਜਿਨ੍ਹਾਂ ਨੂੰ ਮਹਾਰਾਜ ਨੇ ਦੋਵੇਂ ਪਦਵੀਆਂ, ਸ੍ਰੀ ਦਰਬਾਰ ਸਾਹਿਬ ਦੇ ਪ੍ਰਮੁੱਖ ਗ੍ਰੰਥੀ, ਸਿੱਖ ਪੰਥ ਵਿੱਚ ਸਭ ਤੋਂ ਵੱਡਾ ਜਿਹੜਾ ਰੁਤਬਾ ਹੈ ਨਾ ਸਿੰਘ ਸਾਹਿਬਾਨਾਂ 'ਚੋਂ, ਘੱਟ ਲੋਕਾਂ ਨੂੰ ਪਤਾ ਹੈ, ਉਹ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦਾ। ਦੂਜੇ ਨੰਬਰ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੇ, ਪਟਨਾ ਸਾਹਿਬ ਤੇ ਮੈਂ ਤੀਜੇ ਨੰਬਰ ਤੇ ਆਉਣਾ। ਉਸ ਹਿਸਾਬ ਨਾਲ ਤਖਤਾਂ ਦੀ ਜਿਹੜੀ ਸੀਕੁਐਂਸੀ ਹੈ ਉਹਦੇ ਮੁਤਾਬਕ ਦੂਜਾ ਤਖਤ ਸ੍ਰੀ ਪਟਨਾ ਸਾਹਿਬ ਹੈ, ਤੀਜਾ ਸ੍ਰੀ ਕੇਸਗੜ੍ਹ ਸਾਹਿਬ ਹੈ, ਚੌਥਾ ਅਬਚਲ ਨਗਰ ਹਜ਼ੂਰ ਸਾਹਿਬ ਨਾਂਦੇੜ ਹੈ ਔਰ ਪੰਜਵਾਂ ਸ੍ਰੀ ਦਮਦਮਾ ਸਾਹਿਬ। ਇਹਨਾਂ ਨੂੰ ਮਹਾਰਾਜ ਨੇ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਨੂੰ ਵੱਡੀਆਂ ਪਦਵੀਆਂ, ਸਨਮਾਨ, ਇਹਨਾਂ ਤੇ ਦਾਗ ਕੋਈ ਨਹੀਂ। ਬੇਸ਼ੱਕ ਲੋਕ ਚੰਦ ਤੇ ਗਰਦਾ ਪਾਉਣ ਦਾ ਯਤਨ ਕਰਦੇ ਨੇ ਪਰ ਪਹੁੰਚਦਾ ਨਹੀਂ। ਉਹ ਆਕਾਸ਼ ਨੂੰ ਸਰ ਸਾਧਦੇ ਨੇ ਤੇ ਉਹਨਾਂ ਦੇ ਉੱਤੇ ਹੀ ਅੱਗ ਡਿੱਗਦਾ। ਇਸ ਲਈ ਮੇਰਾ ਤਾਂ ਜਿਹੜਾ ਮਾਮਲਾ ਸੀ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਹਾਰਾਜ ਦਾ ਨਗਾਰਾ ਵੱਜਿਆ, ਉਹਨਾਂ ਕਿਹਾ ਵੀ ਇਹਨਾਂ ਦਾ ਦੋਸ਼ ਕੋਈ ਨਹੀਂ, ਕੋਈ ਦੋਸ਼ ਸਾਬਤ ਨਹੀਂ ਹੁੰਦਾ। ਉਹਦੇ 'ਚ ਪਟਨਾ ਸਾਹਿਬ ਦੇ ਵੀ ਕੁਝ ਸਾਡੇ ਸਤਿਕਾਰਯੋਗ ਗ੍ਰੰਥੀ ਸਾਹਿਬਾਨ ਨੇ, ਪ੍ਰਬੰਧਕ ਨੇ, ਉਹ ਅਜੇ ਅੜੇ ਹੋਏ ਨੇ, ਸੋਚਦੇ ਨੇ ਵੀ ਅਸੀਂ ਅੜੇ ਰਵਾਂਗੇ, ਪਰ ਇਹ ਨਹੀਂ ਪਤਾ ਵੀ ਅੜਨਾ ਝੜਨਾ ਹੁੰਦਾ। ਅੜੇ ਸੋ ਝੜੇ, ਸ਼ਰਨ ਪੜੇ ਸੋ ਤਰੇ। ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਬਾਕੀ ਦੇ ਤਖਤ ਸਾਹਿਬਾਨਾਂ ਦੀਆਂ ਇਮਾਰਤਾਂ ਨੂੰ ਖਾਲਸਾ ਪੰਥ ਨੇ, ਸਿੱਖ ਸੰਗਤਾਂ ਨੇ ਮਿਲ ਕੇ ਉਹਨਾਂ ਦਾ ਨਿਰਮਾਣ, ਤਾਮੀਰ ਕੀਤੀ ਹੈ, ਪਰ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਮੀਰ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਦਸਤੇ ਮੁਬਾਰਕ ਨਾਲ ਕੀਤੀ, ਕਿਸੇ ਰਾਜ ਮਿਸਤਰੀ ਨੂੰ ਨਹੀਂ ਆਉਣ ਦਿੱਤਾ। ਬਾਬਾ ਬੁੱਢਾ, ਭਾਈ ਗੁਰਦਾਸ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਇਹਨਾਂ ਨੇ ਉਹ ਤਖਤ ਦੀ ਰਚਨਾ ਕੀਤੀ ਹੈ। ਬੜੇ ਲੋਕ ਟੈਂਕ ਤੋਪਾਂ ਲੈ ਕੇ ਆਏ ਵੀ ਇਹਨੂੰ ਨੇਸਤੋ ਨਬੂਦ ਕਰ ਦੇਣਾ, ਉਹੀ ਨੇਸਤੋ ਨਬੂਦ ਹੋਏ। ਇਸ ਲਈ ਮੈਂ ਪਟਨਾ ਸਾਹਿਬ ਦੇ ਪ੍ਰਬੰਧਕਾਂ ਨੂੰ ਵੀ ਕਹਾਂਗਾ ਔਰ ਗ੍ਰੰਥੀ ਸਾਹਿਬਾਨ ਨੂੰ ਵੀ ਕਹਾਂਗਾ ਕਿ ਦੇਖੋ, ਨਾ ਮੈਂ ਸਦਾ ਰਹਿਣਾ ਨਾ ਤੁਸੀਂ ਰਹਿਣਾ, ਕੋਈ ਵੀ ਨਹੀਂ ਰਿਹਾ ਅੱਜ ਤੱਕ। ਕੀਤੀ ਗਈ ਦੇਖ ਵਾਜੇ ਵਜਾਏ ਵਹੀ ਏਕ ਰਹਿਸੀ ਜੋ ਸਾਚਾ ਖੁਦਾ ਹੈ, ਨਸੀਹਤਨਾਮੇ ਦੇ ਬੋਲ ਨੇ। ਇਸ ਲਈ ਆਪਣੇ ਸਵਾਰਥ ਲਈ, ਆਪਣੀ ਪਦਵੀ ਲਈ ਜਾਂ ਆਪਣੇ ਰੁਜ਼ਗਾਰ ਲਈ ਕਿਉਂ ਸਤਿਗੁਰੂ ਦੇ ਸਤਿਕਾਰ ਵਿੱਚ ਆਪਣੇ ਆਪ ਨੂੰ ਪਿੱਛੇ ਕਰਨਾ? ਸ੍ਰੀ ਅਕਾਲ ਤਖਤ ਸਾਹਿਬ ਦਾ ਹਰ ਆਦੇਸ਼, ਸੰਦੇਸ਼, ਉਪਦੇਸ਼, ਹੁਕਮਨਾਮਾ ਉਹ ਅਟਲ ਹੈ। ਉਹਨੂੰ ਨਤਮਸਤਕ ਹੁੰਦਿਆਂ ਹੋਇਆਂ ਰਸਤੇ ਤੇ ਸਿੱਖਾਂ ਨੇ ਬਣਾਉਣੇ ਨਾ ਅਕਾਲ ਤਖਤ ਦੀ ਸਰਵਉੱਚਤਾ ਲਈ। ਬਾਕੀ ਜਿਹੜੀ ਹੈ ਕੋਈ ਮਰਿਆਦਾ ਹੋਰ ਨਹੀਂ ਹੈ, ਮਰਿਆਦਾ ਵੀ ਸਰਵਉੱਚ ਸ੍ਰੀ ਅਕਾਲ ਤਖਤ ਸਾਹਿਬ। ਬਾਕੀ ਠੀਕ ਹੈ, ਸਥਾਨਕ ਰੂਪ ਤੇ ਕੁਝ ਆਪਣੀ ਆਪਣੀ ਮਰਿਆਦਾ ਨੇ ਵੀ ਇੱਥੇ ਸੂਰਜ ਇੰਨੇ ਵਜੇ ਡੁੱਬਦਾ ਤੇ ਇੰਨੇ ਵਜੇ ਰਹਿਰਾਸ ਕਰਨੀ ਹੈ।
ਉਹ ਛੋਟੀਆਂ ਛੋਟੀਆਂ ਗੱਲਾਂ ਨੇ, ਉਹਦੇ ਵਿੱਚ ਤਾਂ ਐਵੇਂ ਮੈਂ ਸਮਝਦਾ ਵੀ ਬੇਵਕੂਫ ਲੋਕ ਨੇ ਜਿਹੜੇ ਉਹਦੇ ਵਿੱਚ ਚਰਚਾ 'ਚ ਪੈਂਦੇ ਨੇ ਉਹ ਚੀਜ਼ 'ਚ।
ਸਿੰਘ ਸਾਹਿਬ, ਗੱਲ ਤੇ ਇਹੋ ਹੀ ਆ ਨਾ, ਵੇਖੋ ਜੀ, ਤੁਸੀਂ ਸਾਡੀਆਂ ਪੰਥਕ ਹਸਤੀਆਂ ਸਾਡੇ ਕੌਮ ਵਾਸਤੇ ਸਭ ਤੋਂ ਮਹਾਨ ਜਥੇਦਾਰੀਆਂ ਦੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅੱਗੇ ਜਾਂ ਪਟਨਾ ਸਾਹਿਬ ਦੇ ਜਥੇਦਾਰ ਦੇ ਅੱਗੇ ਜਾਂ ਦਮਨਾ ਦਮਦਮਾ ਸਾਹਿਬ ਦੇ ਜਥੇਦਾਰ, ਮਤਲਬ ਸਾਡੇ ਪੰਜਾਂ ਜਥੇਦਾਰਾਂ ਦੇ ਅੱਗੇ ਦੁਨੀਆ ਦੀ ਕੋਈ ਵੀ ਜਥੇਦਾਰੀ ਨੀਵੀਂ ਆ ਜੀ। ਅਸੀਂ ਸਾਡਾ ਇਹ ਮੰਨਣਾ ਵਾ ਤਾਂ ਆਮ ਸਿੱਖ ਦਾ ਵੀ ਇਹ ਮੰਨਣਾ ਵਾ, ਪਰ ਉਹਦੇ ਵਿੱਚ ਜਦੋਂ ਰਾਜਨੀਤਿਕ ਥੋੜ੍ਹਾ ਜਿਹਾ ਦਖਲ ਹੋ ਜਾਂਦਾ ਵਾ, ਫਿਰ ਸਿੱਖਾਂ ਦਾ ਜਿਹੜਾ ਵਾ ਨਾ ਦੁੱਖ ਹੁੰਦਾ, ਹਰ ਇੱਕ ਨੂੰ ਦੁੱਖ ਹੁੰਦਾ ਵਾ। ਗੱਲ ਉਸ 'ਤੇ ਆ, ਆਪ ਜੀ ਦੇ ਨਾਲ ਕੋਈ ਮਸਲਾ ਸੀ ਜਾਂ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਮਸਲਾ, ਇਹਨੂੰ ਅੰਦਰ ਹੀ ਸੁਲਝਾਇਆ ਜਾਂਦਾ, ਨਾ ਮੀਡੀਆ 'ਤੇ ਆਉਂਦਾ ਨਾ ਕਿਤੇ ਬਾਹਰ ਆਉਂਦਾ। ਜਿਹੜਾ ਵੀ ਦੋਸ਼ੀ ਜਦੋਂ ਦੋ ਦੋਸ਼ ਉਹਦਾ ਸਿੱਧ ਹੋ ਜਾਂਦਾ ਤਾਂ ਫਿਰ ਖਬਰ ਬਾਹਰ ਆਉਣੀ ਚਾਹੀਦੀ। ਇਹ ਇਹ ਕਿਉਂ ਨਹੀਂ ਤਰੀਕਾ ਅਪਣਾਇਆ ਜਾ ਰਿਹਾ ਜੀ?
ਨਹੀਂ, ਅਸੀਂ ਇਹ ਚਾਹੁੰਦੇ ਹਾਂ ਵੀ ਅਗਰ ਕੋਈ ਕਮੀ ਆਉਂਦੀ ਹੈ, ਜਿਵੇਂ ਅਸੀਂ ਬਸਤਰਾਂ 'ਤੇ ਕੋਈ ਧੂੜ ਦੇ ਕਣ ਜੰਮਦੇ ਨੇ ਤੇ ਇਸ ਨੂੰ ਘਰ ਆਪਣੇ ਵਾਸ਼ਿੰਗ ਮਸ਼ੀਨ 'ਚ ਵਾਸ਼ ਕਰਦੇ ਹਾਂ ਔਰ ਸਾਫ਼ ਕਰਕੇ ਪਹਿਨਦੇ ਹਾਂ।
ਜੀ ਜੀ
ਇਸ ਗੱਲ 'ਤੇ ਵਿਚਾਰ ਹੋਣੀ ਚਾਹੀਦੀ ਹੈ। ਔਰ ਪਹਿਲੇ ਫਿਰ ਜਿਹੜੀ ਕੋਈ ਦੋਸ਼ ਹੀ ਨਹੀਂ ਹੈ, ਕੋਈ ਦਾਗ ਹੀ ਨਹੀਂ ਹੈ, ਉਹਨੂੰ ਤੁਸੀਂ ਬਾਹਰ ਉਡਾਓ ਤਾਂ ਮਾੜੀ ਗੱਲ।
ਹਾਂ, ਬਿਲਕੁਲ, ਕਿੰਨੀ ਇਹਨਾਂ ਕਰਾਤੀ ਵੇਖੋ।
ਸਾਡੇ ਤਖਤ ਪਟਨਾ ਸਾਹਿਬ ਦੇ ਪ੍ਰਬੰਧ ਨੇ ਇੱਥੇ ਬੜੀ ਵੱਡੀ ਚੂਕ ਕੀਤੀ ਹੈ, ਬੜੀ ਵੱਡੀ ਭੁੱਲ ਕੀਤੀ ਹੈ। ਉਸ ਲਈ ਵੀ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਣੀ ਚਾਹੀਦੀ ਹੈ। ਮੈਂ ਨਹੀਂ ਕਹਿੰਦਾ ਮੇਰੇ ਤੋਂ ਮਾਫੀ ਮੰਗਣ, ਸ੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਸਾਡੇ ਕੋਲੋਂ ਗਲਤੀ ਹੋਈ ਹੈ। ਜੇ ਕਿਸੇ ਕ੍ਰਿਮੀਨਲ ਬੰਦੇ ਨੇ, ਜਿਸ 'ਤੇ more than forty forty F I Rs ਨੇ, ਬਹੁਤ ਸਾਰੇ ਮੁਕੱਦਮਿਆਂ 'ਚ ਉਹ ਦੋਸ਼ੀ ਹੈ, ਸਜ਼ਾ ਯਾਫਤਾ ਹੈ, ਉਹਦਾ ਪਿਤਾ ਵੀ ਇਮੋਰਲ ਟ੍ਰੈਫਿਕ ਐਕਟ ਵਿੱਚ ਕੰਮ ਕਰਦਾ ਰਿਹਾ, ਜੇਲ੍ਹਾਂ 'ਚ ਰਿਹਾ, ਆਪ ਵੀ ਉਹਦਾ ਇਹੀ ਕਿਰਦਾਰ ਹੈ, ਅਤੇ ਉਹ ਜਿਹੇ ਬੰਦੇ ਦੇ ਕਹਿਣ 'ਤੇ ਤੁਸੀਂ ਇੱਕ ਤਖਤ ਦੇ ਜਥੇਦਾਰ 'ਤੇ ਇਲਜ਼ਾਮ ਲਾ ਕੇ ਅਤੇ ਉਹਦੀ ਸੇਵਾ 'ਤੇ ਰੋਕ ਲਾ ਰਹੇ ਹੋ, ਅਤੇ ਇਹ ਬਹੁਤ ਵੱਡੀ ਭੁੱਲ ਹੈਗੀ। ਤੁਸੀਂ ਪਹਿਲੇ ਜਾ ਛਾਨਬੀਨ ਕਰਦੇ, ਫਿਰ ਉਸ ਤੋਂ ਬਾਅਦ ਗੱਲ ਕਰਦੇ।
ਬਿਲਕੁਲ।
ਮੈਂ ਤਾਂ ਆਪਣੇ ਹਿਰਦੇ ਵਿੱਚ ਅਤਿਅੰਤ ਪ੍ਰਸੰਨ ਹਾਂ ਕਿ ਮੈਂ ਇੱਕ ਮਾਮੂਲੀ ਜਿਹੇ ਗ੍ਰੰਥੀ ਸਿੰਘ ਤੋਂ ਕਹਿ ਲਓ ਜਾਂ ਪ੍ਰਚਾਰਕ ਤੋਂ ਕਹਿ ਲਓ, ਇੱਕ ਪੰਥ ਦੀ ਸਿਰਮੌਰ ਪਦਵੀ ਤੱਕ ਪਹੁੰਚਿਆ। ਮੈਨੂੰ ਗੁਰੂ ਨੇ ਪਹੁੰਚਾਇਆ, ਮੈਨੂੰ ਗੁਰਸਿੱਖਾਂ ਮਹਾਂਪੁਰਸ਼ਾਂ ਦੀਆਂ ਅਸੀਸਾਂ ਨੇ ਪਹੁੰਚਾਇਆ। ਮਸਕੀਨ ਜੀ ਦੀ ਸੇਵਾ ਮੈਨੂੰ ਮਿਲੀ ਰਹੀ ਅਠਾਰਾਂ ਸਾਲ, ਉਹਨਾਂ ਦੇ ਨਾਲ ਵਿਦਿਆਰਥੀ ਰੂਪ ਵਿੱਚ ਸੁਭਾਗ ਬਣਿਆ, ਉਹਨਾਂ ਦੀਆਂ ਅਸੀਸਾਂ ਮਿਲੀਆਂ, ਨਾਮ ਜਪਣ ਵਾਲੇ ਮਹਾਂਪੁਰਖਾਂ ਦੀਆਂ ਅਸੀਸਾਂ ਮਿਲੀਆਂ। ਅਤੇ ਮੈਂ ਸੋਚਦਾ ਮੇਰੇ ਫੀਲਡ ਵਿੱਚ ਇਸ ਤੋਂ ਉੱਤੇ ਪਦਵੀ ਕੋਈ ਨਹੀਂ, ਅਤੇ ਮੈਨੂੰ ਟੋਪ ਮੋਸਟ ਜਿਹੜੀ ਆ ਉਹ ਮਹਾਰਾਜ ਨੇ ਪਦਵੀ ਦੇ ਕੇ ਨਿਵਾਜਿਆ। ਮੈਂ ਤਾਂ ਰਿਣੀ ਹਾਂ ਰੋਮ ਰੋਮ ਪਰਿਵਾਰ ਦਾ, ਪਰਿਵਾਰ ਮੇਰਾ ਰਿਣੀ ਹੈ ਕਿ ਇੰਨੀ ਵੱਡੀ ਪਦਵੀ 'ਤੇ ਪਹੁੰਚਾਇਆ। ਲੇਕਿਨ ਇਹ ਮਿੱਠਾ ਜਿਹਾ ਗਿਲਾ ਜ਼ਰੂਰ ਹੈ ਬਈ ਪੰਥ ਇਸ ਗੱਲ 'ਤੇ ਪਹਿਲੇ ਗੱਲ ਕਰਦਾ। ਪਰ ਦੁੱਖ ਦੀ ਗੱਲ ਇਹ ਹੈ, ਵੱਡੇ ਵੱਡੇ ਸਾਡੇ ਬੰਨਾਂ ਵਾਲੇ ਪ੍ਰਚਾਰਕ ਨੇ ਜਿਹੜੇ ਆਪਣੇ ਆਪ ਨੂੰ ਸੂਰਜ ਚੰਦਰਮਾ ਸਮਝਦੇ ਨੇ, ਉਹਨਾਂ ਦੀ ਰਸਨਾ ਤੋਂ ਇੱਕ ਬੋਲ ਨਹੀਂ ਨਿਕਲਿਆ ਵੀ ਕਿਉਂ ਐਸਾ ਹੋਇਆ, ਬਲਕਿ ਉਹ ਵਿਰੋਧ ਕਰਦੇ ਆ। ਮੈਂ ਇੱਕ ਮਾੜਾ ਜਿਹਾ ਸ਼ਬਦ ਕਿਹਾ, ਦੇਖੋ ਮੰਦਰਾਂ ਵਿੱਚ ਫੁੱਲ ਵੀ ਭੇਟਾ ਕੀਤੀ ਜਾਂਦੇ ਨੇ, ਝਾੜੂ ਵੀ ਲਾਇਆ ਜਾਂਦਾ, ਸਫਾਈ ਵੀ ਰੱਖਣੀ ਜ਼ਰੂਰੀ। ਮੈਂ ਮਾੜੀ ਜਿਹੀ ਗੱਲ ਕਹੀ ਵੀ ਸਾਡੇ ਉੱਥੇ ਇੱਕ ਸੱਜਣ ਸਨ ਜਿਹੜੇ ਰਾਗੀ ਜਥੇ ਸੇਵਾ ਵੀ ਕਰਦੇ ਨੇ ਅਤੇ ਉਦੋਂ ਬਾਅਦ ਆਟੋ ਵੀ ਚਲਾਉਂਦੇ ਨੇ, ਅਤੇ ਸ਼ਬਦ ਕੋਈ ਯਾਦ ਨਹੀਂ, ਉਹ ਵਾਜੇ 'ਤੇ ਫੋਨ ਰੱਖ ਕੇ ਅਤੇ ਕੀਰਤਨ ਵਿੱਚ ਸੇਵਾ ਕਰਦੇ ਨੇ।
ਫੋਨ ਤੇ ਵੇਖ ਲਓ।
ਉਹ ਮੇਰੇ ਸਾਹਮਣੇ ਬੈਠੇ ਸੀ ਅਤੇ ਮੈਂ ਉੱਥੇ ਕਹਿ ਦਿੱਤਾ, ਮੈਂ ਕਿਹਾ ਵੀ ਇਹਦੇ ਨਾਲ ਤਾਂ ਤੁਸੀਂ ਆਟੋ ਰਿਕਸ਼ਾ ਹੀ ਚਲਾ ਲਓ ਅਤੇ ਛੱਡ ਦਿਓ ਇਹ ਕੰਮ ਜੇ ਤੁਸੀਂ ਬਾਣੀ ਯਾਦ ਨਹੀਂ ਕਰਨੀ।
ਹੂੰ
ਤਖਤਾਂ ਦੀ ਤਾਂ ਮਰਿਆਦਾ ਨਾ ਵੀ ਬਾਣੀ ਯਾਦ ਹੋਵੇ। ਦਰਬਾਰ ਸਾਹਿਬ ਤੁਸੀਂ ਮੋਬਾਇਲ ਰੱਖ ਕੇ ਦੱਸੋ, ਉਸ 'ਤੇ ਵੀ ਉਹਨੂੰ ਇਸ਼ੂ ਬਣਾ ਲਿਆ ਜੀ ਇਹ ਰਾਗੀਆਂ ਨੂੰ ਰਿਕਸ਼ੇ ਚਲਾਉਣ ਲਈ ਕਹਿੰਦਾ ਹੈ।
ਕੰਠ ਹੋਣੀ ਚਾਹੀਦੀ ਹੈ। ਹੂੰ
ਮੈਂ ਕਦੀ ਇਹ ਇਸ ਤਰ੍ਹਾਂ ਦੀ ਭਾਵਨਾ ਨਾਲ ਨਹੀਂ ਕਿਹਾ। ਮੈਂ ਮਾਫੀ ਵੀ ਮੰਗਦਾ ਕਿ ਜੇ ਇਸ ਤਰ੍ਹਾਂ ਇਹਨੂੰ ਲੱਗਿਆ ਹੈ, ਮੈਂ ਨਹੀਂ ਇਸ ਤਰ੍ਹਾਂ ਕਿਹਾ। ਪਰ ਮੈਂ ਤੁਹਾਨੂੰ ਛੱਤੀ ਰਾਗੀ ਦਿਖਾ ਦਿੰਦਾ, ਪ੍ਰਚਾਰਕ ਦਿਖਾ ਦਿੰਦਾ, ਗ੍ਰੰਥੀ ਅਤੇ ਸਾਡੀ ਲਾਈਨ ਦੇ ਬੰਦੇ ਦਿਖਾ ਦਿੰਦਾ ਜਿਹੜੇ ਇੱਥੋਂ ਬਾਹਰ ਜਾ ਕੇ ਰਾਗੀਆਂ, ਕੀਰਤਨੀਆਂ, ਪ੍ਰਚਾਰਕਾਂ ਦੇ ਵੀਜ਼ੇ 'ਤੇ ਜਾਂਦੇ, ਟੈਕਸੀਆਂ ਚਲਾਉਂਦੇ ਨੇ, ਉੱਥੇ ਹੋਰ ਖੇਤਾਂ 'ਚ ਗੋਡੀਆਂ ਕਰਦੇ ਨੇ।
ਨਹੀਂ, ਉਹਦੇ ਪਿੱਛੇ ਕਾਰਨ ਕੀ ਸਮਝਦੇ ਹੋ ਕਿ ਸਿੱਖ ਆਪਣੇ ਰਾਗੀਆਂ ਨੂੰ, ਗ੍ਰੰਥੀਆਂ ਨੂੰ ਪਰਿਆਪਤ ਜੀਵਨ ਜਾਪਣ ਵਾਸਤੇ ਆਰਥਿਕ ਪੈਸੇ ਵੀ ਨਹੀਂ ਦੇ ਸਕਦੇ? ਕਿਉਂ ਕਰਦੇ? ਜਾਂ ਉਹਨਾਂ ਦਾ ਨਿੱਜੀ ਲਾਲਚ ਹੁੰਦਾ ਕੋਈ, ਇਸ ਕਰਕੇ ਕਰਦੇ ਨੇ?
ਨਹੀਂ, ਮੈਂ ਗੱਲ ਦੂਜੇ ਪਾਸੇ ਜਾਂਦੀ ਹੈ। ਮੈਂ ਕਹਿੰਦਾ ਕਿ ਵੱਧ ਤੋਂ ਵੱਧ ਉਹਨਾਂ ਦਾ ਸਨਮਾਨ ਹੋਵੇ, ਉਹਨਾਂ ਦੇ ਪਰਿਵਾਰਾਂ ਦੀਆਂ ਲੋੜਾਂ ਨੂੰ ਸਮਝਿਆ ਜਾਏ। ਉਹ ਫੁੱਲ ਟਾਈਮ ਉਹ ਉਹਨਾਂ ਦੀ ਇਹ ਪਵਿੱਤਰ ਜੋਬ ਹੈਗੀ ਹੈ, ਸੈਕਰਡ ਜੋਬ ਹੈਗੀ ਹੈ, ਉਹਨਾਂ ਦੇ ਮਾਣ ਸਨਮਾਨ ਨੂੰ ਧਿਆਨ 'ਚ ਰੱਖਿਆ ਜਾਏ। ਸਾਡੇ ਤਾਂ ਉਹ ਬਾਬਾ ਕਹਿ ਕੇ ਬੁਲਾਉਂਦੇ ਨੇ, ਅਤੇ ਇਸ ਕਰਕੇ ਸਾਨੂੰ ਜਿਹੜੇ ਅਸੀਂ ਇਸ ਲਾਈਨ ਵਿੱਚ ਹਾਂ, ਸਾਨੂੰ ਵੀ ਚਾਹੀਦਾ ਵੀ ਅਸੀਂ ਸਮਰਪਿਤ ਹੋ ਕੇ ਜਿਹੜਾ ਸ਼ਬਦ ਅਸੀਂ ਗਾਉਣਾ ਹੈ। ਹੁਣ ਮੈਂ ਕਥਾ ਕਰਨ ਲੱਗਾ, ਅੱਗੇ ਲੈਪਟੋਪ ਰੱਖ ਲਵਾਂ ਅਤੇ ਉਹ ਉਹ ਲੈਪਟੋਪ 'ਚ ਹੀ ਧਿਆਨ ਰਹਿਣਾ, ਉੱਧਰ ਤਾਂ ਜਾਣਾ ਨਹੀਂ। ਫਿਲਮੀ ਟਿਊਨਾਂ 'ਤੇ ਅਸੀਂ ਸ਼ਬਦ ਗਾਉਂਦੇ ਹਾਂ। ਇਹ ਹੁਣੇ ਹੁਣੇ ਸਾਡੇ ਸਤਿਕਾਰਯੋਗ ਕੀਰਤਨੀਏ ਨੇ ਭਾਈ ਹਰਜਿੰਦਰ ਸਿੰਘ ਜੀ, ਉਹਨਾਂ ਨੂੰ ਪਦਮ ਸ਼੍ਰੀ ਦਾ ਸਨਮਾਨ ਪ੍ਰਾਪਤ ਹੋਇਆ। ਬੜੀ ਖੁਸ਼ੀ ਦੀ ਗੱਲ, ਅੱਛਾ ਹੈ, ਸਨਮਾਨ ਕੀਰਤਨੀ ਦਾ ਹੋਣਾ ਚਾਹੀਦਾ। ਲੇਕਿਨ ਅਸੀਂ ਉੱਥੇ ਉਹਨਾਂ ਨੂੰ ਜਿਹੜੇ ਸਨਮਾਨ ਦੇਣ ਵਾਲੇ ਅਨਾਉਂਸਰ ਸਨ, ਉਹਨਾਂ ਨੂੰ ਇਹ ਵੀ ਨਹੀਂ ਗਾਈਡ ਕਰ ਸਕੇ ਵੀ ਇਹ ਸਨਮਾਨ ਕੀਰਤਨੀਆਂ ਨੂੰ ਦਿੱਤਾ ਜਾ ਰਿਹਾ। ਉੱਥੇ ਉਹਨਾਂ ਅਨਾਉਂਸ ਕੀਤਾ ਕਿ ਕਲਾ ਭਜਨ ਗਾਇਕ, ਭਜਨ ਗਾਇਕ ਨਹੀਂ ਹੈਗੇ ਭਾਈ ਹਰਜਿੰਦਰ ਸਿੰਘ, ਉਹ ਗੁਰਬਾਣੀ ਗਾਇਕ ਨੇ।
ਹੂੰ ਹੂੰ
ਉਹਨਾਂ ਦੀ ਭਲੋ ਭਲੋ ਰੇ ਕੀਰਤਨੀਆਂ ਵਾਲੀ ਵਡਿਆਈ। ਅਤੇ ਜੇ ਅਸੀਂ ਇੰਨਾ ਵੀ ਨਹੀਂ ਦੱਸ ਸਕਦੇ ਤਾਂ ਫਿਰ ਅਸੀਂ ਕਿੱਥੇ ਫਰਜ਼ ਨਿਭਾਏ ਨੇ? ਜੇ ਇੰਨਾ ਤੁਸੀਂ ਕਹਿ ਦਿੱਤਾ ਵੀ ਅਸੀਂ ਉਹਨਾਂ ਦੇ ਚਰਨ ਵੀ ਚੁੰਮਦੇ ਹਾਂ, ਸਨਮਾਨ ਵੀ ਕਰਦੇ ਹਾਂ, ਅਤੇ ਬਤੌਰ ਜਥੇਦਾਰ ਰਹਿੰਦੇ ਹਾਂ ਸੇਵਾ ਵਿੱਚ, ਜੇ ਇੰਨੀ ਗੱਲ ਕਹਿ ਦਿੱਤੀ ਭਾਈ ਇੱਥੇ ਤਖਤਾਂ ਕਿਤੇ ਵੀ ਨਹੀਂ ਚਾਹੀਦਾ ਇਹ ਕਿ ਤੁਸੀਂ ਮੋਬਾਇਲ ਰੱਖ ਕੇ ਫਿਰ ਲੁਕਾਉਣਗੇ ਕਈ, ਤੁਸੀਂ ਦੇਖ ਲੈਣਾ ਉਹ ਵਾਜੇ 'ਤੇ ਰੱਖਣ ਦੀ ਜਗ੍ਹਾ ਗਿੱਟਿਆਂ 'ਤੇ ਰੱਖਿਆ ਹੁੰਦਾ ਅਤੇ ਉੱਥੋਂ ਪੜ੍ਹਦੇ ਹੋਏ ਪਤਾ ਨਾ ਲੱਗੇ।
ਹੂੰ ਹੂੰ ਹੂੰ
ਜੇ ਤੁਹਾਨੂੰ ਮੂੰਹ ਛੁਪਾਉਣਾ ਪੈ ਰਿਹਾ ਤਾਂ ਮੂੰਹ ਉਜਲਾ ਕਰੋ, ਕਿਉਂ ਨਹੀਂ ਸ਼ਬਦ ਯਾਦ ਕਰਦੇ? ਦੇਖੋ, ਕਥਾ ਕੀਰਤਨ ਸਾਡੀ ਕਿਰਤ ਹੈ, ਬਾਣੀ ਯਾਦ ਕਰਨੀ ਸਾਡੀ ਬੰਦਗੀ ਹੈ, ਕਿਉਂ ਨਹੀਂ ਬੰਦਗੀ ਕਰਦੇ? ਤਾਂ ਇਹ ਇਹ ਇਹਨਾਂ ਗੱਲਾਂ ਦੇ ਇਸ਼ੂ ਬਣਾ ਲੈਣੇ ਅਤੇ ਹੋਰ ਕਈ ਗੱਲਾਂ ਕਰ ਲੈਣੀਆਂ ਜਿਹੜੀਆਂ ਪੰਥ ਵਿੱਚ ਜਿਹੜੀਆਂ ਖੁਸ਼ਗਵਾਰ ਨਹੀਂ ਹੁੰਦੀਆਂ, ਉਹਨਾਂ ਨੂੰ ਚੰਗੀ ਤਰ੍ਹਾਂ ਨਹੀਂ ਦੇਖਿਆ ਜਾ ਸਕਦਾ। ਇਸ ਕਰਕੇ ਜਿਹੜੇ ਜਿਹੜੇ ਪਦਵੀ 'ਤੇ ਨੇ, ਇਹ ਗੱਲ ਠੀਕ ਹੈ ਬਈ ਸਾਨੂੰ ਬੜੀ ਤਰ੍ਹਾਂ ਦੀ ਵਿਚਾਰ ਸਾਹਮਣੇ ਕਰਨੀ ਪੈਂਦੀ ਹੈ, ਅਸੀਂ ਉਸ ਨੂੰ ਸਾਹਮਣੇ ਰੱਖ ਕੇ, ਪਰ ਸਾਡਾ ਸਰਵਉੱਚਤਾ ਗੁਰੂ ਸ਼ਬਦ ਦੇ ਸਤਿਕਾਰ ਦੀ ਅਤੇ ਪੰਥ ਦੀ ਵਡਿਆਈ ਦੀ ਹੈ।
ਕਰਨ ਦੀ ਲੋੜ ਹੈ।
ਜੇ ਪੰਥ ਹੈ ਤਾਂ ਅਸੀਂ ਹਾਂ, ਜੇ ਪੰਥ ਨਹੀਂ ਤਾਂ ਸਾਨੂੰ ਕੌਣ ਪੁੱਛਦਾ, ਅਸੀਂ ਕਿਹਦੇ ਵਿਚਾਰੇ ਹਾਂ, ਸਾਨੂੰ ਕੌਣ ਮਾਣ ਦੇਵੇਗਾ? ਸਾਨੂੰ ਜੇ ਮਾਣ ਸਨਮਾਨ ਮਿਲਦਾ ਹੈ ਤਾਂ ਉਹ ਗੁਰੂ ਗ੍ਰੰਥ, ਗੁਰੂ ਪੰਥ ਕਰਕੇ।
ਸਾਡਾ ਮੇਰਾ ਮਾਤ ਪਿਤਾ ਹਰ ਰਾਇਆ, ਸਾਡਾ ਮਾਂ ਪਿਓ ਗੁਰੂ ਪੰਥ ਤੇ ਗੁਰੂ ਗ੍ਰੰਥ। ਤੇ ਜੇ ਅਸੀਂ ਕੋਈ ਫੈਸਲਾ ਕਰਨ ਲੱਗੇ ਹਾਂ, ਕੋਈ ਵਿਚਾਰ ਕਰਨ ਲੱਗੇ ਹਾਂ, ਇਹ ਹੁਣੇ ਮੈਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਪਿੱਛੇ ਜਿਹੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲਾਈ, ਉਹਨਾਂ ਨੇ ਇੱਕ ਨਿਮਾਣੇ ਸਿੱਖ ਵਜੋਂ ਉੱਥੇ ਆਪਣੀ ਹਾਜ਼ਰੀ ਜਿਹੜੀ ਸੀ ਉਹ ਭਰੀ, ਜੋ ਜੋ ਕਿਹਾ ਉਹਨਾਂ ਨੇ ਹਾਂ ਹਾਂ ਝੋਲੀ 'ਚ ਪਵਾ ਲਈ। ਉਹਦੇ ਬਾਅਦ ਦੇਖੋ ਉਹਨਾਂ ਨੂੰ ਬਾਣੀ ਦੀ ਬੇਅਦਬੀ ਲਈ ਤਨਖਾਹ ਲਾਈ ਗਈ ਤੇ ਬਾਣੀ ਦੀਆਂ ਪੰਕਤੀਆਂ ਗਲ 'ਚ ਪਾ ਕੇ ਤੇ ਉਹ ਟਾਇਲਟ ਸਾਫ਼ ਕਰਨ ਭੇਜ ਦਿੱਤਾ ਗਿਆ। ਉਹ ਬਾਣੀ ਦੀ ਬੇਅਦਬੀ ਨਹੀਂ ਸੀ? ਉਹ ਕਿਹਨੇ ਦੇਖਣੀ ਸੀ? ਗਿਆਨੀ ਹਰਪ੍ਰੀਤ ਸਿੰਘ ਕਿੱਥੇ ਸੀ? ਗਿਆਨੀ ਰਘਬੀਰ ਸਿੰਘ ਜੀ ਕਿੱਥੇ ਸਨ? ਬਾਕੀ ਨਾਲ ਜਿਹੜੇ ਖੜ੍ਹੇ ਸਨ ਉਹ ਕਿੱਥੇ ਸਨ? ਉਹ ਮਲ ਮੂਤਰ ਦੇ ਛੱਟੇ ਤੁਸੀਂ ਗੁਰਬਾਣੀ ਦੀਆਂ ਪੰਕਤੀਆਂ 'ਤੇ ਪਵਾਏ, ਤੁਹਾਨੂੰ ਤਨਖਾਹ ਕਿਹੜੀ ਲੱਗਣੀ ਚਾਹੀਦੀ ਹੈ? ਤੁਹਾਨੂੰ ਨਹੀਂ ਤਨਖਾਹ ਲੱਗਣੀ ਚਾਹੀਦੀ? How you did it? ਤੁਸੀਂ ਕਿਉਂ ਇਹ ਕੀਤਾ? ਤੁਸੀਂ ਕੋਈ ਪੰਕਤੀ ਲਿਖ ਲੈਂਦੇ ਵੀ ਮੈਂ ਗੁਨਾਹਗਾਰ ਹਾਂ, ਪੰਥ ਮੈਨੂੰ ਬਖਸ਼ ਲੈ, ਗੁਰੂ ਮੈਨੂੰ ਬਖਸ਼ ਲੈ। ਜੇ ਗਲ 'ਚ ਤਖਤੀ ਪਾਉਣੀ ਸੀ, ਜੇ ਉਹਨੇ ਮੰਨ ਲਿਆ ਸੀ ਤਾਂ ਤਖਤੀਆਂ ਪਾਉਣ ਦੀ ਲੋੜ ਵੀ ਨਹੀਂ ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਕੋਰੜੇ ਮਾਰੇ ਨਹੀਂ ਗਏ ਸਨ। ਅਕਾਲੀ ਫੂਲਾ ਸਿੰਘ ਨੇ ਕਿਹਾ ਤੂੰ ਮੰਨ ਲਿਆ ਤੇ ਹੋ ਗਿਆ, ਇਹੀ ਹੋਇਆ ਮਹਾਰਾਜ। ਤੇ ਇਹਨਾਂ ਨੇ ਉਹ ਤਖਤੀਆਂ ਬਾਣੀ ਦੀਆਂ ਗਲਾਂ 'ਚ ਪਾ ਕੇ ਉਹਨਾਂ ਨੂੰ ਲੈਟਰੀਨਾਂ ਸਾਫ਼ ਕਰਨ ਭੇਜਤਾ। ਉੱਥੇ ਮਲ ਮੂਤਰ ਦੇ ਛੱਟੇ ਗੁਰਬਾਣੀ ਦੀਆਂ ਪੰਕਤੀਆਂ 'ਤੇ ਪਏ। ਉਹ ਅਕਾਲ ਤਖਤ ਸਾਹਿਬ ਤੋਂ ਤੁਸੀਂ ਖੜ੍ਹੇ ਹੋ ਕੇ ਕਰ ਰਹੇ ਹੋ। ਤੁਸੀਂ ਸਿੱਖ ਹੋ ਤੇ ਤੁਸੀਂ ਕੌਣ ਹੋ? ਤੁਹਾਨੂੰ ਬਾਣੀ ਦਾ ਸਤਿਕਾਰ ਨਹੀਂ?
ਇਹਦਾ ਮਤਲਬ ਤਾਂ ਇਹੋ ਹੀ ਬਣਦਾ ਵੀ ਜਿਵੇਂ ਉਹ ਗੁਰਮਤਿ ਸਿਧਾਂਤਾਂ ਨੂੰ ਬਹਾਲ ਨਹੀਂ ਹਨ ਕਰਨਾ ਚਾਹੁੰਦੇ ਜਾਂ ਕਰਨਾ ਚਾਹ ਰਹੇ, ਉਹ ਨਿੱਜੀ ਖੁੰਦਸਾਂ ਜਾਂ ਕੋਈ ਨਿੱਜੀ ਰੰਜਿਸ਼ਾਂ ਕੱਢੀਆਂ ਜਾ ਰਹੀਆਂ ਸਨ।
ਦੇਖੋ, ਉੱਥੇ ਜਦੋਂ ਕੋਈ ਇਸ ਵੱਡੀ ਪਦਵੀ ਪਦਵੀ 'ਤੇ ਨਿਵਾਜਿਆ ਜਾਂਦਾ ਨਾ, ਤੇ ਉਹਦੇ ਬੋਲ ਗੁਰੂ ਦੇ ਬੋਲ ਹੋਣੇ ਚਾਹੀਦੇ ਨੇ। ਰਿਹਾ ਐਸਾ ਜਥੇਦਾਰ ਜੋ ਕੁਛ ਕਹਿ ਦਿੱਤਾ ਸੋਈ ਪੰਥ ਮਾਨ ਸਭ ਲੇਤਾ, ਪਰ ਉਹ ਕਿਰਦਾਰ ਸੀ ਉਹਨਾਂ ਕੋਲ। ਅਸੀਂ ਧੜੇਬਾਜ਼ੀ ਵਿੱਚ ਪੈ ਕੇ ਤੇ ਇੱਕ ਦੀ ਰਾਗ ਦੁਆਸ਼ ਵਿੱਚ ਪੈ ਕੇ ਇੱਕ ਦਾ ਸਨਮਾਨ ਤੇ ਦੂਜੇ ਦਾ ਅਪਮਾਨ ਕਰੀਏ। ਮੈਂ ਹੁਣ ਚਲੋ ਕਹਿ ਹੀ ਦਿੰਦਾ, ਸਾਰੀ ਸ਼ਕਤੀ ਇਸ ਗੱਲ 'ਤੇ ਲਾ ਦਿੱਤੀ ਕਿ ਕਿਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਖਤਮ ਹੋਵੇ, ਕਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਤਮ ਹੋਵੇ। ਗੁਰਮੁਖੋ, ਸਾਰੀ ਦੁਨੀਆ ਦੇ ਕਿਸੇ ਧਰਮ ਕੋਲ, ਕਿਸੇ ਸੰਪਰਦਾ ਕੋਲ, ਕਿਸੇ ਜਥੇ ਬੰਦੀ ਢਾਂਚੇ ਕੋਲ ਇਹੋ ਜਿਹੀ ਸੰਸਥਾ ਨਹੀਂ ਹੈ ਜਿਹੋ ਜਿਹੀ ਸ਼੍ਰੋਮਣੀ ਕਮੇਟੀ। ਜੇ ਸਾਡਾ ਅਕਾਲੀ ਦਲ ਹੈ ਤਾਂ ਸਾਡੀ ਹੋਂਦ ਹਸਤੀ ਹੈ, ਭਾਵੇਂ ਅਸੀਂ ਅਮਰੀਕਾ ਬੈਠੇ ਹਾਂ, ਕੈਨੇਡਾ ਬੈਠੇ ਹਾਂ, ਦੁਨੀਆ 'ਚ ਕਿਤੇ ਬੈਠੇ।
ਪਰ ਉਹਨਾਂ ਦਾ ਤਾਂ ਕਹਿਣਾ ਵੀ ਅਸੀਂ ਪੁਨਰਜੀਵਿਤ ਕਰ ਰਹੇ ਹਾਂ ਜੀ ਅਕਾਲੀ ਦਲ ਨੂੰ, ਇਸ ਕਰਕੇ ਇਹ ਸਾਰਾ ਕੰਮ ਕਰ ਰਹੇ ਹਾਂ।
ਪੁਨਰਜੀਵਿਤ ਕਿਤੇ ਕਰ ਰਿਹਾ? ਅਕਾਲੀ ਦਲ ਖਤਮ ਹੋ ਗਿਆ, ਅਕਾਲੀ ਦਲ ਨੂੰ ਖਤਮ ਕਰ ਰਿਹਾ।
ਉਹਨਾਂ ਕਹਿਣ ਦਾ ਤਾਂ ਮਤਲਬ
ਹਰਿਆਣੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਹਨੇ ਖਤਮ ਕੀਤੀ ਹੈ? ਕਿਹਨੇ, ਕੌਣ ਖਤਮ ਕਰਨ? ਇਹੀ ਨੇ, ਇਹੀ ਲੋਕ ਨੇ, ਹੋਰ ਕੋਈ ਨਹੀਂ। ਤੁਸੀਂ ਇਹਦਾ ਐਨਾਲਾਈਸਿਸ ਕਰ ਲਿਓ। ਇਸ ਹਰਿਆਣਾ ਪ੍ਰਬੰਧਕ ਕਮੇਟੀ ਨੂੰ ਬਣਾਉਣ ਵਾਲਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨਿਕਲੇਗਾ, ਕਰਕੇ ਦੇਖ ਲਓ। ਮੈਂ ਨਹੀਂ ਕਹਿੰਦਾ ਵੀ ਇਹ ਮੇਰੇ ਕਹਿਣ 'ਤੇ ਮੰਨ ਲਓ, ਕਰਕੇ ਦੇਖੋ। ਤੁਸੀਂ ਪੰਥ ਨੂੰ ਜੇ ਕਮਜ਼ੋਰ ਕਰ ਰਹੇ ਹੋ ਤਾਂ ਤੁਹਾਨੂੰ ਇਹ ਰਾਈਟ ਨਹੀਂ ਹੈ ਕਿ ਤੁਸੀਂ ਉਹਨਾਂ ਪਦਵੀਆਂ 'ਤੇ ਬੈਠੋ। ਮੈਂ ਬੜੀ ਵਾਰੀ ਇਹਨਾਂ ਨੂੰ ਚੈਲੰਜ ਕੀਤਾ ਚੈਨਲਾਂ 'ਤੇ ਕਿ ਆਓ ਮੇਰੇ ਨਾਲ ਡਿਬੇਟ ਕਰੋ, ਮੈਂ ਤੁਹਾਡੀ ਸਾਰੀ ਗੱਲ ਰੱਖਦਾ ਸਾਹਮਣੇ। ਇਹ ਨਹੀਂ ਆਏ। ਜੇ ਇਹਨਾਂ ਨੂੰ ਕਿਸੇ ਪੁੱਛਿਆ ਵੀ ਤਾਂ ਕਹੋ ਉਹ ਵੱਡੀ ਪਦਵੀ 'ਤੇ ਰਿਹਾ, ਅਸੀਂ ਨਹੀਂ ਉਹਦੇ ਨਾਲ ਗੱਲ ਕਰਨੀ। ਅਸਲ ਗੱਲ ਹੈ ਤੁਹਾਡੇ ਕੋਲ ਕੱਖ ਨਹੀਂ ਹੈਗਾ ਸਾਡੇ ਖਿਲਾਫ। ਤਖਤ ਪਟਨਾ ਸਾਹਿਬ ਦੇ ਸਤਿਕਾਰਯੋਗ ਪੰਜ ਪਿਆਰਿਆਂ ਕੋਲ ਕੀ ਹੈ ਮੇਰੇ ਖਿਲਾਫ? ਦਿੱਤਾ ਕਿਉਂ ਨਹੀਂ? ਬਲਕਿ ਦੋ ਨੇ ਤਾਂ, ਤਿੰਨਾਂ ਨੂੰ ਤਾਂ ਜਦ ਪੁੱਛਿਆ ਗਿਆ ਤਾਂ ਉਹਨਾਂ ਨੇ ਜਵਾਬ ਹੀ ਨਹੀਂ ਦੇ ਸਕੇ। ਦੋ ਨੇ ਲਿਖ ਕੇ ਦਿੱਤਾ ਵੀ ਇਹਨਾਂ ਦਾ ਦੋਸ਼ ਕੋਈ ਨਹੀਂ, ਸਾਰੇ ਇਲਜ਼ਾਮ ਝੂਠੇ ਲਾਏ ਗਏ।
ਉਸ ਤੋਂ ਬਾਅਦ ਜਿਹੜੀ ਆਰ ਐਸ ਸੋਢੀ ਉਹਨਾਂ ਦੀ ਸੀ ਹਾਈ ਪਾਵਰ ਜਾਂਚ, ਉਹ ਰਿਪੋਰਟ ਮੇਰੇ ਹੱਕ 'ਚ ਆ ਗਈ, ਉਹਨੂੰ ਵੀ ਦਬਾ ਕੇ ਰੱਖਿਆ। ਇਹ ਖੁਦ ਚਾਹੁੰਦੇ ਨੇ। ਅਸਲ 'ਚ ਇੱਕ ਪ੍ਰੋਬਲਮ ਇਹ ਵੀ ਹੈ ਵੀ ਜੇ ਗੁਰਦੁਆਰੇ ਦਾ ਗ੍ਰੰਥੀ ਚਿੱਟੇ ਕੱਪੜੇ ਹੀ ਪਾ ਲਏ ਨਾ, ਮਕਾਨ ਬਣਾਉਣਾ ਤਾਂ ਦੂਰ ਦੀ ਗੱਲ ਹੈ, ਸਕੂਟਰ ਕਾਰ ਲੈਣੀ ਤਾਂ ਦੂਰ, ਉਹ ਕਈਆਂ ਨੂੰ ਉਹੀ ਰੜਕਣ ਲੱਗ ਪੈਂਦਾ। ਇਹਨਾਂ ਨੂੰ ਸਿੰਘ ਸਾਹਿਬਾਨਾਂ ਦਾ ਮਾਣ ਸਨਮਾਨ ਰੜਕਣ ਲੱਗ ਪੈਂਦਾ। ਉਸ ਕਰਕੇ ਵੀ ਈਰਖਾ ਬਸ ਅਜੇ ਵੀ ਕਰ ਰਹੇ ਨੇ। ਪਰ ਆ ਦੇਰ ਅਬੇਰ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਸਾਹਮਣੇ ਝੁਕਣਾ ਪੈਣਾ। ਫਿਰ ਕਹਿੰਦੇ ਜੀ ਅਸੀਂ ਨਹੀਂ ਮੰਨਦੇ ਜੀ ਫਲਾਣਾ ਜਥੇਦਾਰ, ਉਹਨੂੰ ਲਾਓ ਜੀ ਇਹਨੂੰ। ਕਿਉਂ ਨਹੀਂ ਤੁਸੀਂ ਮੰਨਦੇ? ਹਰਪ੍ਰੀਤ ਸਿੰਘ ਉਹਨਾਂ ਨੂੰ ਕਿਹਨੇ ਲਾਇਆ ਸੀ? ਉਸੇ ਹੀ ਅੰਤਰਿਮ ਕਮੇਟੀ ਨੇ ਲਾਇਆ ਸੀ ਨਾ, ਉਸੇ ਹੀ ਸ਼੍ਰੋਮਣੀ ਕਮੇਟੀ ਨੇ ਲਾਇਆ ਸੀ ਨਾ। ਅਤੇ ਜੇ ਅੱਜ ਉਹਨਾਂ ਨੇ ਉਸੇ ਹੀ ਸ਼੍ਰੋਮਣੀ ਕਮੇਟੀ ਨੇ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਬੜੀ ਵੱਡੀ ਹਸਤੀ ਨੇ, ਮੇਰੇ ਪੂਜਨੀਕ ਨੇ, ਵੱਡੇ ਨੇ, ਇਹਨਾਂ ਨੂੰ ਕਿਹਨਾਂ ਨੇ ਸੇਵਾ ਦਿੱਤੀ? ਉਸੇ ਕਮੇਟੀ ਨੇ ਦਿੱਤੀ ਸੀ ਨਾ। ਅਤੇ ਜੇ ਉਸੇ ਕਮੇਟੀ ਨੇ ਅੱਜ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਦਿੱਤੀ ਤਾਂ ਇਹਨਾਂ ਨੂੰ ਕਿਉਂ ਨਹੀਂ ਹਜਮ ਹੋ ਰਿਹਾ? ਇਹ ਲਾ ਲਾ ਕੇ, ਕਿਉਂਕਿ ਇਹਨਾਂ ਦਾ ਮਕਸਦ ਕੁਛ ਹੋਰ ਹੈ, ਸਿਰਫ ਪੈਸਾ ਅਤੇ ਪਦਵੀ, ਹੋਰ ਕੱਖ ਨਹੀਂ। ਨਾ ਇਹਨਾਂ ਨੂੰ ਸਿੱਖੀ ਨਾਲ ਮਤਲਬ ਹੈ, ਨਾ ਇਹਨਾਂ ਨੂੰ ਗੁਰੂ ਨਾਲ ਮਤਲਬ ਹੈ, ਨਾ ਇਹਨਾਂ ਨੂੰ ਗੁਰਬਾਣੀ ਪ੍ਰਚਾਰ ਪ੍ਰਸਾਰ ਨਾਲ ਮਤਲਬ ਹੈ, ਨਾ ਇਹਨਾਂ ਨੂੰ ਹੋਰ ਕਿਸੇ ਚੀਜ਼ ਨਾਲ। ਸਿਰਫ ਅਤੇ ਸਿਰਫ ਤਕਰਾਰ ਅਤੇ ਉਹਦੇ ਵਿੱਚ ਆਪਣਾ ਵਪਾਰ ਛੁਪਿਆ।
ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਨੂੰ ਕੀ ਆਪ ਜੀ ਸਮਝਦੇ ਹੋ ਵੀ ਉਹ ਜੈ ਜਿਵੇਂ ਉੱਤੇ ਸਵਾਲ ਚੁੱਕੇ ਜਾ ਰਹੇ ਨੇ, ਸਾਡੀਆਂ ਟਕਸਾਲਾਂ ਵੱਲੋਂ ਵੀ ਸਵਾਲ ਚੁੱਕੇ ਜਾ ਰਹੇ ਨੇ, ਕਿ ਉਹ ਜਾਇਜ਼?
ਦੇਖੋ ਜੀ, ਜਿਹੜੀਆਂ ਟਕਸਾਲਾਂ ਨੇ ਗੁਰੂ ਪੰਥ ਦੀਆਂ ਨੇ, ਸਾਡੀ ਸਭ ਤੋਂ ਵੱਡੀ ਟਕਸਾਲ ਦਮਦਮੀ ਟਕਸਾਲ ਹੈ ਜਿਹੜੀ ਭਿੰਡਰ ਕਲਾਂ ਤੋਂ ਆਰੰਭ ਹੋਈ ਹੈ। ਅੱਜ ਉਹ ਚਾਰ ਜਗ੍ਹਾ ਵਖਰੇਵੇਂ ਨੇ, ਪਹਿਲਾਂ ਉਹਨਾਂ ਨੂੰ ਠੀਕ ਕਰ ਲਈਏ, ਉਸ ਤੋਂ ਬਾਅਦ ਅਸੀਂ ਦਾਅਵੇਦਾਰ ਬਣੀਏ। ਗੁਰੂ ਪੰਥ ਨੂੰ ਧੋਖੇ 'ਚ ਨਹੀਂ ਤੁਸੀਂ ਰੱਖ ਸਕਦੇ। ਉਹ ਅੱਜ ਨਹੀਂ ਤੇ ਕੱਲ੍ਹ ਗੁਰੂ ਪੰਥ ਫੈਸਲੇ ਕਰ ਲੈਂਦਾ ਹੁੰਦਾ। ਅਤੇ ਜਿਹੜਾ ਬਾਕੀ ਤਾਂ ਜਿੱਥੇ ਜਿੱਥੇ ਹੁਣ ਜੋ ਜੋ ਚੱਲ ਰਹੇ ਨੇ, ਮੈਂ ਨਾਂ ਕੀ ਲੈਣਾ, ਸਾਰੇ ਪੰਥ ਨੂੰ ਪਤਾ ਹੀ ਹੈ। ਗੱਲ ਤਾਂ ਹੁਣ ਤਾਂ ਜੱਗ ਜ਼ਾਹਰ ਹੈ, ਹੁਣ ਤਾਂ ਕੋਈ ਛੁਪੀ ਹੋਈ ਗੱਲ ਤਾਂ ਹੈ ਨਹੀਂ ਕਿਸ ਕਰਕੇ ਹੋ ਰਿਹਾ, ਕੀ ਹੋ ਰਿਹਾ। ਹੋਰ ਸਾਡੇ ਜਿਹੜੇ ਆਪਣੇ ਆਪ ਨੂੰ ਵੱਖਰਾ ਕਹਿੰਦੇ ਨੇ, ਕੱਲ੍ਹ ਤਾਂ ਇਹੀ ਉਸੇ ਅਕਾਲੀ ਦਲ ਦੀ ਟਿਕਟ 'ਤੇ ਲੋਕ ਸਭਾ ਦਾ ਇਹਨਾਂ ਨੇ ਇਲੈਕਸ਼ਨ ਲੜਿਆ, ਉਦੋਂ ਅਕਾਲੀ ਦਲ ਠੀਕ ਸੀ ਅਤੇ ਹੁਣ ਅਕਾਲੀ ਦਲ ਮਾੜਾ ਹੋ ਗਿਆ। ਨਹੀਂ, ਇਹਨਾਂ ਦਾ ਸਵਾਰਥ ਨਹੀਂ ਸਿੱਧ ਹੋਇਆ, ਇਸ ਲਈ ਕੱਲ੍ਹ ਨੂੰ ਫਿਰ ਇਹਨਾਂ ਨੇ ਆਉਣਾ, ਇਹਨਾਂ ਨੂੰ ਕਿਸੇ ਨਹੀਂ ਪੁੱਛਣਾ। ਜੇ ਗੁਰਮੁਖੋ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਵਿੱਚ ਨਹੀਂ ਹੈ ਤੇ ਸਿੱਖ ਨੂੰ ਕਿਤੇ ਕੋਈ ਨਹੀਂ ਪੁੱਛਦਾ। ਅੱਜ ਸਾਡੇ ਬਹੁਤ ਸਾਰੇ ਸਿੱਖ ਪਾਰਲੀਮੈਂਟ 'ਚ ਬੈਠੇ ਨੇ, ਸਨਮਾਨਯੋਗ ਨੇ, ਪਰ ਉਹਨਾਂ ਨੂੰ ਪਤਾ ਹੈਗਾ ਕਿ ਇਹਨਾਂ ਦੇ ਪਿੱਛੇ ਪੰਥ ਹੈਗਾ, ਪੰਥ ਨੇ ਉਹਨਾਂ ਨੂੰ ਚੁਣਿਆ, ਪੰਥ ਨੇ ਉਹਨਾਂ ਨੂੰ ਭੇਜਿਆ। ਜੇ ਪੰਥ ਨੂੰ ਛੱਡ ਦਿਓਗੇ ਤਾਂ ਤੁਸੀਂ ਕਿਹੜੇ, ਪੰਥ ਕੀ ਰਹੇਗੀ ਤੋ ਗ੍ਰੰਥ ਕੀ ਰਹੇਗੀ ਨਾਥ, ਪੰਥ ਕੀ ਨਾ ਰਹੀ ਤੋ ਗ੍ਰੰਥ ਕੌਣ ਮਾਨੇ।
ਸਿੰਘ ਸਾਹਿਬ, ਅਕਾਲੀ ਦਲ ਤੋਂ ਤਾਂ ਕੋਈ ਵੀ ਇਨਕਾਰੀ ਨਹੀਂ ਹੁੰਦਾ, ਪਰ ਇਹ ਕਿਹਾ ਇਲਜ਼ਾਮ ਲੱਗ ਜਾਂਦਾ ਵੀ ਉਹ ਇੱਕ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਈ ਹੈ, ਤਾਂ ਕਰਕੇ ਸਾਰੇ ਸਵਾਲ ਉੱਠਦੇ ਨੇ।
ਪਰਿਵਾਰ ਦੀ ਪਾਰਟੀ ਜਿਹਨਾਂ ਨੇ ਉਹਨਾਂ ਨੂੰ ਚੁਣਿਆ ਹੈਗਾ, ਹੁਣ ਫੇਰ ਦੁਬਾਰੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ ਤਾਂ ਉਹ ਬੀਬੀ ਹਰਸਿਮਰਤ ਕੌਰ ਦੀ ਵੋਟ ਨਾਲ ਬਣਿਆ, ਕਿਹਦੇ ਨਾਲ ਬਣਿਆ ਉਹ? ਪ੍ਰਕਾਸ਼ ਸਿੰਘ ਬਾਦਲ ਤਾਂ ਹੁਣ ਸੰਸਾਰ 'ਤੇ ਨਹੀਂ, ਉਹਨਾਂ ਦੀ ਵੋਟ ਨਾਲ ਬਣਿਆ, ਕਿਹਨਾਂ ਦੀ ਵੋਟ ਨਾਲ ਬਣਿਆ? ਸਾਰੇ ਜਿੰਨੇ ਲੀਡਰ ਨੇ ਉਹਨਾਂ ਚੁਣਿਆ ਨਾ, ਜਿਹਨੂੰ ਮਰਜ਼ੀ ਚੁਣ ਲੈਣ, ਅਤੇ ਉਹਨਾਂ ਦੇ ਚੁਣੇ ਜੇ ਸਾਰਿਆਂ ਨੇ ਚੁਣਿਆ ਤਾਂ ਫਿਰ ਜਿਹਨੂੰ ਚੁਣਿਆ ਉਹ ਠੀਕ ਹੈ।
ਸੁਖਬੀਰ ਸਿੰਘ ਬਾਦਲ ਕੋ ਤਾਂ ਆਪਣੀ ਵੋਟ ਨਾਲ ਪ੍ਰਧਾਨ ਬਣਿਆ, ਪਹਿਲਾਂ ਵੀ ਉਹ ਪ੍ਰਧਾਨ ਸਨ, ਅਤੇ ਅੱਜ ਜੇ ਉਹ ਦੁਬਾਰੇ ਫੇਰ ਬਣੇ ਤਾਂ ਕਿਹਨੇ ਚੁਣਿਆ ਉਹਨਾਂ ਨੂੰ? ਲੀਡਰਾਂ ਨੇ ਚੁਣਿਆ, ਪਾਰਟੀ ਨੇ ਚੁਣਿਆ, ਵਰਕਰਾਂ ਨੇ ਚੁਣਿਆ। ਅਤੇ ਫਿਰ ਉਹ ਜੇ ਵਰਕਰਾਂ ਚੁਣਿਆ ਫਿਰ ਕੀ ਇਤਰਾਜ਼ ਹੈ? ਇਹਨਾਂ ਨੂੰ ਕਿਸੇ ਨੇ ਚੁਣ ਲੈਂਦੇ ਤਾਂ ਫਿਰ ਠੀਕ ਸੀ, ਜੇ ਸੁਖਬੀਰ ਬਾਦਲ ਨੂੰ ਚੁਣ ਲਿਆ ਤਾਂ ਗਲਤ ਹੈ। ਮੈਂ ਕਹਿੰਦਾ ਜਿਹਨੂੰ ਵੀ ਚੁਣ ਲਿਆ, ਸਾਰੇ ਵਰਕਰਾਂ ਨੇ ਚੁਣਿਆ, ਸਾਰੇ ਲੀਡਰਾਂ ਨੇ ਚੁਣਿਆ, ਸਾਰੀ ਪਾਰਟੀ ਨੇ ਚੁਣਿਆ, ਉਹ ਮਾ ਉਹ ਮਾਨਤਾ ਪ੍ਰਾਪਤ ਹੈ, ਉਹਨੂੰ ਮੰਨਣਾ ਚਾਹੀਦਾ। ਇਹ ਤਾਂ ਵਿਰੋਧ ਹੈਗਾ। ਤੁਸੀਂ ਜਹਾਜ਼ 'ਚ ਬਹਿੰਦੇ ਹੋ ਅਤੇ ਪਾਇਲਟ ਤੁਸੀਂ ਨਹੀਂ ਚੁਣਦੇ, ਕੰਪਨੀ ਚੁਣਦੀ ਹੈ। ਕੰਪਨੀ ਨੂੰ ਪਤਾ ਵੀ ਕਿਹੜਾ ਪਾਇਲਟ ਫਲਾਈਟ ਨੂੰ ਲੈਂਡਿੰਗ 'ਤੇ ਟੇਕ ਆਫ ਕਰਾ ਸਕਦਾ। ਅਤੇ ਤੁਸੀਂ ਜਾ ਕੇ ਜਹਾਜ਼ 'ਚ ਤਾਂ ਆਰਾਮ ਨਾਲ ਬੈਠਦੇ, ਅਤੇ ਤੁਸੀਂ ਭੁੜਕਦੇ ਹੋ ਜੀ ਨਹੀਂ ਮੈਂ ਪਾਇਲਟ ਬਣਨਾ ਅਤੇ ਮੈਂ ਪਾਇਲਟ ਬਣਨਾ, ਤੁਸੀਂ ਛਾਲਾਂ ਮਾਰਦੇ ਹੋ। ਇਸ ਤਰ੍ਹਾਂ ਫਲਾਈਟ ਕ੍ਰੈਸ਼ ਹੋ ਜਾਂਦੀ। ਅਤੇ ਜੇ ਜਿਹੜਾ ਜਿਹਨੂੰ ਪਾਰਟੀ ਨੇ ਚੁਣਿਆ ਲੀਡਰ, ਮੈਂ ਤਾਂ ਚਲੋ ਸਿਆਸਤੀ ਬੰਦਾ ਹੈ ਨਹੀਂ, ਮੈਨੂੰ ਬਹੁਤਾ ਪਤਾ ਨਹੀਂ, ਪਰ ਮੈਨੂੰ ਇੰਨਾ ਪਤਾ ਹੈ ਕਿ ਜੇ ਜਿਹਨੂੰ ਵੀ ਚੁਣਿਆ ਉਹਨੂੰ ਮਾਨਤਾ ਦੇਣੀ ਚਾਹੀਦੀ। ਜੇ ਉਸੇ ਹੀ ਅੰਤਰਿਮ ਕਮੇਟੀ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਨੁਮਾਇੰਦਾ ਜਮਾਤ ਹੈ, ਹਰ ਦੁੱਖ ਸੁੱਖ ਵੇਲੇ ਖੜ੍ਹੀ ਹੁੰਦੀ ਹੈ। ਵਿਦੇਸ਼ਾਂ 'ਚ ਕੇਸ ਚੱਲਦੇ, ਦਸਤਾਰ ਦੇ ਮਸਲੇ ਉੱਠਦੇ, ਕਿਰਪਾਨ ਦੇ ਮਸਲੇ ਉੱਠਦੇ, ਕੌਣ ਵਕੀਲ ਦਿੰਦਾ? ਸਾਡੀਆਂ ਸਾਰੇ ਦੇਸ਼ ਵਿੱਚ ਵਿਦੇਸ਼ਾਂ ਵਿੱਚ ਸਤਿਕਾਰਯੋਗ ਗੁਰਦੁਆਰਾ ਕਮੇਟੀਆਂ ਨੇ, ਕੌਣ ਪੁੱਛਦਾ ਜੀ? ਕਿਹਦੇ ਕੋਲ ਕੋਈ ਰਿਹਾਇਸ਼ ਨਹੀਂ ਦਿੰਦਾ ਤੁਹਾਨੂੰ। ਸ਼੍ਰੋਮਣੀ ਕਮੇਟੀ ਉੱਥੇ ਜਾ ਕੇ ਵਕੀਲ ਕਰਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅਬ ਹੜ੍ਹ ਆਏ, ਜਿੱਥੇ ਕੋਈ ਆਪਦਾ ਆਉਂਦੀ ਹੈ, ਕੌਣ ਅੱਗੇ ਜਾਂਦਾ? ਉਹ ਸਾਡੀ ਸ਼ਾਨ ਹੈਗੀ। ਫਿਰ ਮੈਂ ਤੁਹਾਨੂੰ ਦੱਸ ਦਿੰਦਾ, ਸਾਰੇ ਕੱਪੜੇ ਸਾਡੇ ਸਾਫ਼ ਨੇ, ਚੰਗੇ ਨੇ, ਮਹਿੰਗੇ ਨੇ, ਵਧੀਆ ਨੇ ਔਰ ਕਾਬਲੇ ਜਿਹੜੇ ਨੇ ਉਹ ਇਸਤੇਮਾਲ ਨੇ, ਕਾਬਲੇ ਕਬੂਲ ਨੇ, ਪਰ ਦਸਤਾਰ ਜੇ ਚਾਰ ਗਜ਼ ਦੀ ਵੀ ਹੋਵੇ ਤਾਂ ਸਜਣਾ ਉਹਨੇ ਸਿਰ 'ਤੇ ਹੀ ਹੈ, ਉਹਨੇ ਥੱਲੇ ਨਹੀਂ ਸਜਣਾ। ਦਸਤਾਰ ਪੈਰਾਂ 'ਚ ਨਹੀਂ ਰੱਖ ਸਕਦੇ। ਅਕਾਲ ਤਖਤ ਦੀ ਸਰਵਉੱਚਤਾ ਹੈ, ਉਹ ਰਹਿਣੀ ਹੈ। ਉੱਤੇ ਜਿਹੜਾ ਜਥੇਦਾਰ ਪੰਥ ਲਾ ਗੜਗੱਜ ਹੋਣੀ ਆਪ ਨਹੀਂ ਲੱਗ ਗਏ, ਕੱਲ੍ਹ ਤੱਕ ਤਾਂ ਉਹ ਨਹੀਂ ਸੀ ਜਥੇਦਾਰ ਲੱਗੇ ਕਿਉਂਕਿ ਪੰਥ ਦੀ ਨੁਮਾਇੰਦਾ ਜਮਾਤ ਨੇ ਨਹੀਂ ਲਾਇਆ ਸੀ। ਅੱਜ ਜੇ ਵਿਰੋਧ ਕਰ ਰਹੇ ਤਾਂ ਨਹੀਂ ਕਰਨਾ ਚਾਹੀਦਾ। ਜੇ ਸਹੀ ਫੈਸਲੇ ਹੋ ਜਾਣ, ਕੋਈ ਵੀ ਜਥੇਦਾਰ ਮਾਲਕ ਨਹੀਂ ਹੁੰਦਾ, ਪੰਥ ਦਾ ਸੇਵਕ ਹੀ ਹੁੰਦਾ। ਉਹ ਸੇਵਾ ਕਰ ਰਹੇ ਨੇ, ਉਹਨਾਂ ਨੂੰ ਸਨਮਾਨ ਨਾਲ ਮੌਕਾ ਦਿਓ, ਉਹ ਸੇਵਾ ਕਰਨ।
ਬਿਲਕੁਲ ਜੀ, ਸੇਵਾ ਕਰ ਰਹੇ ਨੇ ਸਾਰੇ, ਔਰ ਜਿਹਦੇ ਮਨ ਦੀ ਨਹੀਂ ਹੁੰਦੀ ਉਹ ਇਲਜ਼ਾਮ ਲਾਉਣ ਲੱਗ ਪੈਂਦਾ ਵਾ। ਇਹ ਜਿਹੜੀ ਪਿਰਤ ਆ, ਇਹ ਜਿਹੜੀ ਮਾਨਸਿਕਤਾ, ਇਹਦੇ ਵਿੱਚੋਂ ਨਿਕਲਣਾ ਚਾਹੀਦਾ ਵਾ। ਮੇਰਾ ਆਪਣਾ ਮੰਨਣਾ ਤਾਂ ਆਮ ਸਿੱਖ ਦੀ ਵੀ ਇਹੋ ਹੀ ਸੋਚ ਆ ਵੀ ਸਾਡੇ ਸਿੰਘ ਸਾਹਿਬ ਜਿਹੜੇ ਨੇ ਇਹ ਸਤਿਕਾਰਯੋਗ ਨੇ, ਜਿੰਨੇ ਵੀ ਸਾਡੇ ਆਗੂ ਨੇ, ਜਥੇਦਾਰ ਨੇ, ਸਾਰੇ ਹੀ ਸਤਿਕਾਰਯੋਗ ਨੇ। ਇਹਨਾਂ ਦੇ ਅੱਗੇ ਸਾਰੀ ਦੁਨੀਆ ਦਾ ਕੋਈ ਵੀ ਹੋਰ ਜਥੇਦਾਰ, ਕੋਈ ਵੀ ਨੇਤਾ, ਕੋਈ ਵੀ ਇਹਨਾਂ ਦੇ ਬਰਾਬਰ ਅਸੀਂ ਨਹੀਂ ਠਹਿਰਦਾ, ਤਾਂ ਅਸੀਂ ਇਹਨਾਂ ਦੇ ਬਰਾਬਰ ਨਹੀਂ ਰੱਖ ਸਕਦੇ। ਪਰ ਜਦੋਂ ਇਹਨਾਂ ਦੀ ਗੱਲ ਕਰਨੀ ਚਾਹੀਦੀ ਆ ਤਾਂ ਉਦੋਂ ਫਿਰ ਬਹੁਤ ਸਾਰੀਆਂ ਚੀਜ਼ਾਂ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਆ। ਜੇ ਤੁਹਾਨੂੰ ਲੱਗਦਾ ਕਿਤੇ ਕੋਈ ਕਮੀ ਤਾਂ ਉਹਨੂੰ ਪਹਿਲੋਂ ਇਨਕੁਆਇਰੀ ਅੰਦਰ ਬਹਿ ਕੇ ਕਰੋ, ਨਾ ਕਿ ਪਬਲਿਕ ਦੇ ਵਿੱਚ ਕਰੋ, ਨਾ ਕਿ ਉਹਦਾ ਮੀਡੀਆ ਟਰਾਇਲ ਸ਼ੁਰੂ ਕਰ ਦਿਓ। ਅੰਦਰ ਜੇ ਗੁਨਾਹਗਾਰ ਹੁੰਦਾ ਵਾ ਤਾਂ ਪੰਥਕ ਰਵਾਇਤਾਂ ਅਨੁਸਾਰ ਉਹਨਾਂ ਨੂੰ ਤਨਖਾਹ ਲਾਓ ਜਾਂ ਕੁਛ ਵੀ ਕਰੋ, ਪਰ ਆਪਣਾ ਝੱਗਾ ਚੁੱਕ ਕੇ ਦੁਨੀਆ ਭਰ ਨੂੰ ਨਾ ਵਿਖਾਓ। ਬਹੁਤ ਨਮੋਸ਼ੀ ਸਾਨੂੰ ਲੱਗਦੀ ਆ, ਭਾਵੇਂ ਉਹ ਗਿਆਨੀ ਗੁਰਬਚਨ ਸਿੰਘ ਦਾ ਮਸਲਾ ਹੋਵੇ, ਭਾਵੇਂ ਸਾਡੇ ਰਣ- ਭਾਈ ਰਣਜੀਤ ਸਿੰਘ ਜੀ ਅ, ਗੌਹਰੇ ਮਸਕੀਨ ਦਾ ਮਸਲਾ ਹੋਏ ਜਾਂ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ, ਮੈਂ ਕਹਿੰਦਾ ਕਿਸੇ ਦਾ ਵੀ ਮਸਲਾ ਹੋਏ, ਸਾਨੂੰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਅਸੀਂ ਜੇ ਚਾਹੁੰਦੇ ਹਾਂ ਵੀ ਗੁਰੂ ਸਾਹਿਬ ਨੇ ਜਿਹੜਾ ਸਾਨੂੰ ਦੁਨੀਆ ਤੋਂ ਨਿਆਰਾ ਬਣਾਇਆ ਸੀ, ਅਸੀਂ ਉਹਨਾਂ ਦੇ ਦੱਸੇ ਮਾਰਗ 'ਤੇ ਚੱਲ ਸਕੀਏ ਤੇ ਆਪਣੀਆਂ ਕੌਮ ਦੀਆਂ, ਆਪਣੀ ਜਨਰੇਸ਼ਨ ਦੀ ਆਉਣ ਵਾਲੀਆਂ ਜਿਹੜੀਆਂ ਸਮੇਂ ਦੀਆਂ ਮੁਸ਼ਕਲਾਂ ਨੇ, ਉਹਨਾਂ ਦਾ ਕੋਈ ਨਾ ਕੋਈ ਸਾਨੂੰ ਹੱਲ ਲੱਭ ਸਕੇ, ਕੋਈ ਪਾਰ ਪਾ ਸਕੀਏ। ਅੱਜ ਰੀਠਾ ਸਾਹਿਬ ਮੇਰੇ ਸੁਭਾਗ ਨੇ ਵੀ ਇੱਥੇ ਸਾਡੇ ਦੋ ਤਖਤਾਂ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਜੀ, ਸਾਬਕਾ ਜਥੇਦਾਰ ਅ, ਗਿਆਨੀ ਭਾਈ ਰਣਜੀਤ ਸਿੰਘ ਜੀ ਗੌਹਰੇ ਮਸਕੀਨ, ਇਹਨਾਂ ਦੇ ਦਰਸ਼ਨ ਹੋਏ ਆ। ਮੈਂ ਤਾਂ ਆਪਣੇ ਆਪ ਨੂੰ ਧੰਨਭਾਗੀ ਸਮਝਦਾ ਵਾਂ। ਕੋਈ ਮੇਰੇ ਨਾਲ ਸਹਿਮਤ ਹੁੰਦਾ ਨਹੀਂ ਹੁੰਦਾ, ਉਹ ਉਹਦਾ ਮੈਨੂੰ ਕੋਈ ਮਤਲਬ ਨਹੀਂ ਗਾ। ਮੈਂ ਹਾਂ ਬਘੇਲ ਸਿੰਘ ਕਾਹਲੋਂ, ਠੀਕ ਹੈ ਜੀ। ਅੱਜ ਪਹੁੰਚੇ ਹੋਏ ਹਾਂ ਰੀਠਾ ਸਾਹਿਬ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।